ਨੰਦਾਲ ਪੁਰਿਆ ਬੋਲਦਾ ਹਾਂਜੀ ਹਾਂਜੀ ਅੱਗੇ ਅਸੀਂ ਸੰਸਾਦ ਨੂੰ ਬੋਲਦੇ ਆ ਬਾਬਾ ਰਤਨਦੇਵ ਸੇਵਾ ਕਮੇਟੀ ਬਣਾਉਣੇ ਹਾਂਜੀ ਤੇ ਇੱਕ ਤੁਹਾਡੇ ਬਾਰੇ ਵੀਡੀਓਜ਼ ਆਈਆਂ ਵਾ ਕਿ ਤੁਸੀਂ ਇੱਕ ਬੱਚੇ ਨੂੰ ਬਹੁਤ ਗੁੱਸਾ ਕੀਤਾ ਸਹੀ ਗੱਲ ਆ ਦੇ ਮਾਰਿਆ ਮੈਂ ਬਾਲ ਲਗਾਈ ਸੀ ਬਾਲ ਲੁਕਾਈ ਤਾਂ ਕਰਕੇ ਮਾਰਿਆ ਹਾਂਜੀ ਅੱਛਾ ਕਿੰਨਾ ਕੁੱਟਿਆ ਤੈਨੂੰ ਵਾਵਾ ਕੁੱਟਿਆ ਤੇ ਰਾਤ ਨੂੰ ਸੰਗਲਪਾਪ ਆ ਗਏ ਕੁੱਟਿਆ ਠੀਕ ਆ ਅੱਛਾ ਗੋਵਾ ਵੀ ਖਾਣ ਗੋਵਾ ਵੀ ਖਵਾਇ ਠੀਕ ਹੈ ਪਲਟੇ ਗਿਆ ਜੋ ਵੀ ਹੋ ਜਾ ਐ ਇੱਕ ਮਹੀਨਾ ਤੇ ਤਿੰਨ ਦਿਨਾਂ ਚ ਕੱਟ ਇਹਨੇ ਇੱਕ ਮਹੀਨਾ ਤਿੰਨ ਦਿਨ ਕੱਟ ਕੇ ਕੰਮ ਕੀਤਾ ਉਹਨੇ ਤਿੰਨ ਦਿਨਾਂ ਚ ਕੋਟ-ਕੋਟ ਕੇ ਇਹ ਹਾਲਾਤ ਸਾਡੇ ਮੁੰਡੇ ਨੂੰ ਕਰਤੀ ਮੈਨੂੰ ਤੀਜੇ ਦਿਨਾਂ ਨੂੰ ਫੋਨ ਕੀਤਾ ਕਿ ਆ ਕੇ ਲੈ ਜਾਓ ਸਤਿ ਸ਼੍ਰੀ ਅਕਾਲ ਦੋਸਤੋ ਇੱਕ ਵੀਡੀਓ ਕੱਲ ਦੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਮਸ਼ਹੂਰ ਕਬੱਡੀ ਖਿਡਾਰੀ ਮੰਨਾ ਲਾਲਪੁਰੀਆ ਵੱਲੋਂ ਇੱਕ ਬੱਚੇ ਤੇ ਕੀਤੀ ਤਸ਼ੱਦਦ ਦੀ ਹੈ ਜਿਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਤੇ ਹੁਣ ਇਸ ਵੀਡੀਓ ਦਾ ਪੂਰਾ ਸੱਚ ਵੀ ਸਾਹਮਣੇ ਆਇਆ ਕਿ ਆਖਰ ਪੂਰੀ ਗੱਲਬਾਤ ਕੀ ਸੀ ਸੋ ਬਿਨਾਂ ਤੁਹਾਡੇ ਜਾਦੇ ਸਮਾਂ ਲਈ ਤੁਹਾਨੂੰ ਲੈ ਚੱਲਦੇ ਆ ਬਾਬਾ ਰਤਨਦੇਵ ਸੇਵਾ ਸੁਸਾਇਟੀ ਦੇ ਪ੍ਰਧਾਨ ਵੀਰ ਵੱਲੋਂ ਇਸ ਮਾਮਲੇ ਦੇ ਵਿੱਚ ਪਹਿਲ ਕਦਮੀ ਕਰਦੇ ਹੋਏ ਉਸ ਪ੍ਰਵਾਸੀ ਪਰਿਵਾਰ ਕੋਲ ਪਹੁੰਚ ਕੀਤੀ ਗਈ ਜਿੱਥੇ ਕਿ ਵੱਡਾ ਇਕੱਠ ਵੀ ਹੋਇਆ ਅਤੇ ਪੂਰਾ ਮਾਮਲਾ ਸਾਫ਼ ਕਰਕੇ ਤੁਹਾਡੇ ਸਾਹਮਣੇ ਰੱਖਿਆ ਕਿ ਆਖਰ ਪੂਰੀ ਗੱਲਬਾਤ ਕੀ ਸੀ ਆਓ ਦੇਖੋ ਇਹ ਪੂਰੀ ਵੀਡੀਓ ਤੇ ਇਸ ਪੂਰੇ ਮਾਮਲੇ ਨੂੰ ਸਮਝਣ ਤੋਂ ਬਾਅਦ ਤੁਹਾਡੀ ਇਸ ਮਾਮਲੇ ਤੇ ਕੀ رائے ਹੈ ਉਹ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਲੱਗਦਾ ਹੈ ਕਿ ਮੰਨਾ ਲਾਲਪੁਰੀਆ ਦੀ ਇਸ ਮਾਮਲੇ ਦੇ ਵਿੱਚ ਗਲਤੀ ਤੁਹਾਨੂੰ ਲੱਗਦੀ ਹੈ ਯਸ ਜਨੋ ਕਰਕੇ ਤੁਸੀਂ ਆਪਣੀ رائے ਦੱਸ ਸਕਦੇ ਹੋ ਤੇ ਇਸ ਮਾਮਲੇ ਦੇ ਵਿੱਚ ਇਸ ਸਮੇਂ ਅੱਗੇ ਕੀ ਕਾਰਵਾਈ ਹੁੰਦੀ ਹੈ ਉਹ ਵੀ ਅਪਡੇਟ ਤੁਹਾਨੂੰ ਦੱਸਾਂਗੇ ਪਰ ਦੇਖੋ ਇਸ ਮਾਮਲੇ ਦੇ ਵਿੱਚ ਪਹਿਲਾ ਪੂਰਾ ਅਸਲ ਸੱਚ ਬੰਦਾ ਲਾਲਪੁਰੀਆ ਬੋਲਦਾ ਹਾਂਜੀ ਹਾਂਜੀ ਵਿਦਿਆਸੀ ਸੰਸਥਾ ਤੋਂ ਬੋਲਦੇ ਆ ਬਾਬਾ ਰਤਨਦੇਵ ਸੇਵਾ ਕੇ ਸੈਟਿੰਗ ਲਾ ਰਹੇ ਹਾਂ ਜੀ ਤੇ ਇੱਕ ਤੁਹਾਡੇ ਬਾਰੇ ਵੀਡੀਓਜ਼ ਆਈਆਂ ਵਾ ਕਿ ਤੁਸੀਂ ਇੱਕ ਬੱਚੇ ਨੂੰ ਬਹੁਤ ਕੁਝ ਆ ਅਸਲ ਜੀ ਟੀਕਾ ਲਾਦੇ ਸਵੇਰੇ ਟੂਜੋ ਬੰਦੇ ਨੂੰ ਹੋਸ਼ ਨਹੀਂ ਰਹਿੰਦੀ ਆ ਟੀਕਾ ਕਿਦਾਂ ਕਿਦਾਂ ਮਤਲਬ ਜਿੱਦਾਂ ਸਵੇਰੇ ਨਸ਼ੇ ਦਾ ਟੀਕਾ ਲਾ ਦਿੰਦੇ ਇਹਨੂੰ ਨਸ਼ੇ ਦਾ ਟੀਕਾ ਲਾਉਂਦਾ ਹਾਂ ਜੀ ਤੁਹਾਨੂੰ ਐਂਜੋ ਲੋ ਹਾਂ ਜੀ ਮੇਰੇ ਵੀਡੀਓ ਵਾਰੀ ਆਉਂਦੀ ਰਹਿੰਦੀ ਹੁੰਦੀਆਂ ਮੇਰੇ ਇਹਨੂੰ ਧੀਰਾਈ ਇਹਨੂੰ ਬੱਚੇ ਨੂੰ ਨਾ ਕੁੱਟਿਆ ਵਾ ਕਬੱਡੀ ਪਲੇਅਰ ਨੇ ਕਿਹੜੇ ਨੇ ਇਹ ਬੱਚੇ ਨੂੰ ਹਾਂ ਬੱਚੇ ਨੂੰ ਕੁੱਟਿਆ ਮੰਨਾ ਲਾਲਪੁਰੀਆ ਸੁਣਿਆ ਜੀ ਸਾਜੰਦੀ ਉਹਨੇ ਕੁੱਟਿਆ ਜੀ ਕੀ ਕਰਨੋ ਸਾਜੰਦੀ ਨਾ ਮੇਲੋ ਕਰਨੋ ਆਪੇ 10 ਦਿਨ ਕੇ ਘਰ ਦੇ ਕਰਨ ਕੀ ਪੈਨੇ ਕੱਤੂ ਕੁੱਟਿਆ ਇਧਰ ਦੇਖੋ ਹਾਲਾਤ ਦੇਖੋ ਤੋ ਇਹਨਾ ਵੀਡੀਓ ਜਨਾ ਬਖਾਈ ਵੀਡੀਓ ਜਨਾ ਬਖਾਈ ਮੰਨੇ ਲਾਲਪੁਰੀਆ ਨੇ ਕੁੱਟਿਆ ਕਿਉਂ ਕੁੱਟਿਆ ਕਿ ਪਾਲੇ ਨੇ ਮੰਨਾ ਲਾਲਪੁਰੀਆ ਕਬੱਡੀ ਪਲੇਅਰ ਆ YouTube ਤੇ ਵੀਡੀਓ ਕੱਢ ਕੇ ਵੇਖਿਓ ਬਹੁਤ ਤਗੜਾ ਪਲੇਅਰ ਆ ਉਹਨੇ ਕੁਟਿਆ ਇਹਨੂੰ ਉਹਦੇ ਘਰੇ ਕੰਮ ਕਰਦਾ ਸੀ ਪੈਣੇ ਕੀ ਗੱਲ ਈ ਤਾ ਤੁਮ ਆ ਰਿਆ ਪਰ ਅਨੇ ਵੀਰ ਮੈਂ ਨਹੀਂ ਹੈਗੀ ਮੈਂ ਜੁਪੇ ਗਏ ਇਹ ਅੱਛਾ ਇਹਨਾਂ ਦੇ ਪਾਪਾ ਹੈਗੇ ਇਹ ਇਹ ਇੱਕ ਮਹੀਨਾ ਗਏ ਨਹੀਂ ਨਾਤਾ ਪਤਾ ਨਹੀਂ ਜਲਤੇ ਵੀ ਕੋਈ ਵਰਦਾ ਤਾਂ ਮਾਤਿਓਂ ਮੈਂ ਦੱਸਾਂ ਹਾਂਜੀ ਉਹ ਬਤਾਦਾ ਇਹ ਫਰਜ਼ੀ ਥੋੜੀ ਆ ਕਿ ਬੱਚੇ ਨੂੰ ਮਾਰ ਮਾਰ ਕੇ ਮਾਰੀ ਦੋ ਕਿੰਨੇ ਦਿਨ ਕਿੰਨੂ ਕੁੜਦੇ ਮਾਰਦੇ ਰਹੇ ਹੋ ਗਏ ਇਹ ਤਾਂ ਹੋਣ ਤੋਂ ਦੋ ਚਾਰ ਦਿਨ ਹੀ ਦੱਸ ਦਿੰਦਾ ਲਗ ਦੋ ਚਾਰ ਦਿਨ ਹੋ ਗਏ ਆ ਜੇ ਆਂਦਾ ਕੁੜਿਆ ਹੋਰ ਬੋਏ ਹਾਂ ਹਾਂ ਬੇਟਾ ਇਹ ਕੀ ਨਾਮ ਹੈ ਆਪਕਾ ਰਾਈ ਵੀਰ ਅ ਕੀ ਬਾਤ ਹੋਆ ਯਾਰ ਮੈਂ ਕਬੌਲਸ ਤੇ ਇੰਨਾ ਕੁੱਟੀਆਂ ਮੈਨੂੰ ਬੰਨ ਬੰਨ ਕੇ ਰਾਤ ਨੂੰ ਸਵੇਰੇ ਟੀਕਾ ਲਾ ਦਿੰਦੇ ਨਸ਼ੇ ਵਾਲਾ ਗੋਆ ਖਵਾਦਾ ਗੋਆ ਖਵਾਦਾ ਬੰਨ ਕੇ ਕੁੱਟੀਆਂ ਮੈਨੂੰ ਰਾਤ ਨੂੰ ਬੰਨ ਦਿੰਦੇ ਸੰਗ ਪੈਰ ਨੂੰ ਸੰਗਲ ਪਾ ਦਿੰਦੇ ਸੀ ਅੱਛਾ ਨਹੀਂ ਮਤਲਬ ਬੌਲ ਕੀ ਬੌਲ ਨਾਲ ਕੀ ਗੱਲ ਹੋਈ ਸੀ ਬੌਲ ਬਾਲ ਇੱਕ ਛਪਾਲੀ ਸੀ ਮੈਂ ਛੌ ਬਾਲ ਚਪਾਲੀ ਸੀ ਹਾਂ ਜੀ ਜਿਹੜੀ ਕ੍ਰਿਕਟ ਵਾਲੀ ਕੁ ਫੁੱਟਬਾਲ ਵਾਲੀ ਸੀ ਨਹੀਂ ਇਹ ਤੇ ਜੇ ਕ੍ਰਿਕਟ ਵਾਲੀ ਸੀ ਅੱਛਾ ਤੇ ਕੀ ਕਹਿੰਦਾ ਫਿਰੋਗੂ ਕੀ ਕਹਿੰਨੇ ਅਨੇ ਬਾਨੇ ਕੇ ਕੁੱਟਿਆ ਉਹ ਕੀ ਕੀ ਨਾਸੀ ਜੀ ਨੇ ਕੁੱਟਿਆ ਤੈਨੂੰ ਮੰਨਾ ਕਬੱਡੀ ਮੰਨਾ ਕਬੱਡੀ ਪਲੇ ਜਿਹੜਾ ਬੜਾ ਲੰਮਾ ਜਿਹਾ ਕਬੱਡੀ ਖੇਡਦਾ ਹਾਂਜੀ ਤੇ ਤੂੰ ਉਹਨੂੰ ਕਿਹਾ ਨਹੀਂ ਵੀ ਮੈਨੂੰ ਛੱਡ ਦੇ ਮੈਂ ਬਾਲ ਦੇ ਦੇਣਾ ਜਾਂ ਇਦਾਂ ਕੁਝ ਜੀ ਉਹਨੇ ਕੁੱਟ ਹੀ ਗਿਆ ਉਹ ਨਹੀਂ ਮਰਿਆ ਮੇਰੀ ਤੇ ਤੂੰ ਤੇਰੇ ਲਾਗੇ ਕੋਈ ਨਾਲ ਉਹਦੀ ਘਰ ਵਾਲੀ ਸੀ ਅੱਛਾ ਉਹਦੀ ਘਰ ਵਾਲੀ ਨਹੀਂ ਸੀ ਹਾਂ ਉਹਨੇ ਵੀ ਕੁੱਟਿਆ ਹਾਂਜੀ ਆ ਜਿਹੜੀਆਂ ਤੇਰੇ ਸੱਟਾਂ ਸਿਰ ਤੇ ਲੱਗੀਆਂ ਪੈਰ ਤੇ ਲੱਗੀਆਂ ਇਹ ਵੀ ਉਹਨਾਂ ਲਾਈਆਂ ਹਾਂਜੀ ਕੀ ਮਾਰੇ ਇੱਥੇ ਤੇਰੇ ਤੇ ਤੇ ਆ ਸਹੀ ਇਹ ਸਹੀ ਮਾਰੇ ਸਰੀਏ ਮਾਰੇ ਹਾਂਜੀ ਅੱਛਾ ਤੇਰਾ ਤਾਂ ਬੁੱਧ ਬਹੁਤ ਬੁਰਾ ਹਲਾ ਥਾਂ ਥਾ ਤੇ ਵੱਜੀਆਂ ਤੇਰੇ ਹਾਂਜੀ ਕਿ ਕਿ ਹੋਇਆ ਹਾਂਜੀ ਤੇ ਗਾੜੀਓ ਆਂਦੀ ਆ ਕਿ ਜੇ ਹੋਂ ਮੇਰੇ ਤੇ ਫੋਨ ਤੋਂ ਹੀ ਕੀਤਾ ਨਾ ਤਾਂ ਮੈਂ ਪੁਲਿਸ ਮੰਗਾ ਲੈਣੀ ਆ ਅੱਛਾ ਗਾੜੀਓ ਮੇਰੇ ਨਾਲ ਮੁੜ ਕੇ ਲੜਨ ਡੇ ਪੇ ਇੱਕ ਹੀ ਆਂਦੀ ਆ ਇੱਕ ਹੀ ਆਂਦੀ ਮੇਰੇ ਨਾਲ ਗਾਲ ਕਰਾ ਆਪਣੇ ਨੇ ਬੱਚੇ ਦੀ ਕਰਤੂਤ ਨਹੀਂ ਕਰਦੀ ਆ ਆਪਣੇ ਬੱਚੇ ਦੀ ਕਰਤੂਤ ਨਹੀਂ ਜਾਂਦੇ ਜੇ ਤੁਹਾਡਾ ਇੰਨਾ ਬੱਚਾ ਖਰਾਬ ਹੈਗਾ ਤੇ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਆਕੇ ਨਾ ਖੜੋ ਤੇ ਮੈਂ ਨਾ ਖੜੀ ਤੇ ਮੈਂ ਆਖਿਆ ਕਿ ਜਦੋਂ ਮੇਰਾ ਬੱਚਾ ਇੰਨਾ ਖਰਾਬ ਹੈਗਾ ਹੀ ਤੇ ਤੁਸੀਂ ਮੈਨੂੰ ਦੱਸਦੇ ਮੇਰਾ ਬੱਚਾ ਮੇਰੇ ਕਰ ਛੱਡ ਜਾਂਦੇ ਤਾਂ ਅਸੀਂ ਤੁਹਾਡੇ ਨੌਕਾ ਲੱਗੇ ਜਿਹੀਂ ਤੁਹਾਡੇ ਕਰ ਛੱਡ ਕੇ ਆਵਾਂ ਨਹੀਂ ਕੱਲੀ ਬੋਲ ਕੋੰਦਾ ਕਰਕੇ ਇਨਾ ਕੁੱਟਿਆ ਕਿ ਜਾਂ ਹੋਰ ਕੋਈ ਗੱਲ ਬਾਤ ਨਹੀਂ ਵੀਰ ਮੈਨੂੰ ਨਹੀਂ ਪਤਾ ਇਹ ਗੱਲ ਇਹਨੂੰ ਹੀ ਪਤਾ ਹੋ ਸਕਦੀ ਹੈ ਜਿਹੜਾ ਹੈਗਾ ਇਹ ਮੌਕੇ ਤੇ ਅਹੀਂ ਤੋਂ ਅੱਧ ਕੰਮ ਕਰਦੇ ਇਹ ਅੱਧ ਹੈਗਾ ਇਹ ਦੂਰ ਹੈਗਾ ਅਸੀਂ ਸ਼ੰਗਾਰਪੁਰ ਰਹਿ ਗਏ ਸੰਜੀ ਅੱਜ ਅਸੀਂ ਆਏ ਆ ਜਿਹੜਾ ਤੁਸੀਂ ਬੱਚਾ ਦੇਖ ਰਹੇ ਜੀ ਇਸ ਬੱਚੇ ਨੂੰ ਮੰਨਾ ਲਾਲਪੁਰੀਆ ਜਿਹੜਾ ਇੰਟਰਨੈਸ਼ਨਲ ਕਬੱਡੀ ਪਲੇਅਰ ਆ ਉਸ ਬੱਚੇ ਉਹਨਾਂ ਇਸ ਬੱਚੇ ਨੂੰ ਇੰਨਾ ਕੁੱਟ-ਕੁੱਟ ਕੇ ਦੇਖੋ ਦੇ ਲਾਛਾਂ ਪਾਈਆਂ ਪਈਆਂ ਵਾ ਜ਼ਖਮ ਹੋਏ ਪਿਆ ਅਸੀਂ ਵੀਡੀਓ ਚ ਜ਼ਖਮ ਦਿਖਾ ਨਹੀਂ ਸਕਦੇ ਤੁਹਾਨੂੰ ਕਿਉਂਕਿ ਜ਼ਖਮਾਂ ਜੇ ਵਿਖਾਈਏ ਤਾਂ ਉਹ ਫੇਸਬੁੱਕ YouTube ਅਲੋ ਨਹੀਂ ਕਰਦੀ ਤੇ ਜੇਕਰ ਕਿਸੇ ਵੀਰ ਭਰਾ ਨੇ ਇਹਦੇ ਜ਼ਖਮ ਵੇਖਣੇ ਹੋਣ ਸਾਨੂੰ ਕੋਈ ਪਰਸਨਲੀ ਫੋਨ ਲਾ ਸਕਦਾ ਤਾਂ ਅਸੀਂ ਉਹਦੀ ਵੀਡੀਓ ਬਣਾ ਕੇ ਤੁਹਾਨੂੰ ਭੇਜ ਦੇਵਾਂਗੇ ਤੇ ਹਾਲਾਤ ਇੰਨੇ ਮਾੜੇ ਆ ਕਿ ਬੱਚਾ ਵਿਚਾਰਾ ਹਸਪੀਟਲ ਦੇ ਬਾਹਰ ਲੰਮਾ ਪਿਆ ਵਾ ਪੈਸੇ ਖੋਣੋਂ ਵਿਚਾਰੇ ਇਲਾਜ ਨਹੀਂ ਕਰਾ ਸਕਦੇ ਪ੍ਰਵਾਸੀ ਮਜ਼ਦੂਰ ਵਾ ਚਲੋ ਕਿਸੇ ਬੱਚੇ ਨੇ ਗਲਤੀ ਕਰ ਵੀ ਲਈ ਆ ਕੋਈ ਮਾਰੀ ਮੋਟੀ ਕੋਈ ਚੀਜ਼ ਚੁਰਾ ਲਈ ਆ ਜਾਂ ਕੋਈ ਚੋਰੀ ਕਰ ਲਈ ਆ ਤੇ ਦਾ ਮਤਲਬ ਇਹ ਥੋੜੀ ਕਿ ਬੱਚੇ ਨੂੰ ਹੁਣ ਕੋਟ-ਕੋਟ ਕੇ ਉਹਦੇ ਵਿਚਾਰੇ ਦਾ ਸਾਰੀ ਆ ਜਿਹੜੀ ਪੇਟੀ ਆ ਵਿਚਾਰੇ ਦੀ ਢਾ ਦਿੱਤੀ ਆ ਗਾੜੀ ਆਉਂਦੇ ਨਿਆਣਾ ਦੇਓ ਨੰਬਰ ਦੇਓ ਹੁਣ ਅਸੀਂ ਤਾਂ ਨਿਆਂ ਸਾਨੂੰ ਚਾਹੀਦਾ ਵਾ ਇੱਕ ਮਿੰਟ ਇੱਕ ਖੜੇ ਇਹ ਕਿਰਕੀ ਚਾਹੁੰਦੇ ਤੁਸੀਂ ਸਾਨੂੰ ਨਿਆਂ ਚਾਹੀਦਾ ਵਾ ਨਿਆਂ ਚਾਹੀਦਾ ਹਾਂ ਸਰ ਕਾਰਵਾਈ ਹੋਣੀ ਚਾਹੀਦੀ ਪੂਰੀ ਹਾਂਜੀ ਇਹ ਇਹਨੇ ਕਿਹੜੀ ਗੱਲੋਂ ਕੁੱਟਿਆ ਜੋ ਕੁੱਟਿਆ ਤਾਂ ਕਿਉਂ ਹੀ ਨਾ ਕੁੱਟਿਆ ਤੁਸੀਂ ਉਹਨਾਂ ਦੇ ਘਰੋਂ ਕਿਦੋਂ ਲੈ ਕੇ ਆਏ ਇਹਨੂੰ ਅਸੀਂ ਅੱਜ ਤਿੰਨ ਤਜਾ ਚੌਥਾ ਦਿਨ ਹੋ ਗਿਆ ਲੈ ਕੇ ਆ ਤੀਜਾ ਦਿਨ ਅੱਛਾ ਹਾਂਜੀ ਤੋਂਨੇ ਦੱਸਿਆ ਨਹੀਂ ਵੀ ਮੈਂ ਕਾਹਤੋਂ ਕੁੱਟਿਆ ਵਾ ਕੀ ਗੱਲ ਹੋਈ ਇਹਦੇ ਉਹ ਪੁੱਠੇ ਪਠੇ ਗਾਮਾਂ ਦਾ ਇਹ ਪੁੱਠੇ ਕੰਮ ਕਰਦਾ ਹੈ ਕਿਤੇ ਸਾਡਾ ਨੰਬੀ ਮਾਰਨ ਲੱਗਾ ਹੈ ਇਸ ਤਰ੍ਹਾਂ ਤਾਂ ਉਹਨੇ ਬਿਆਨ ਹੜੇ ਨਾਲ ਕੀ ਕਰ ਫਿਰ ਅਹੀਂ ਚੋਕੇ ਲੈ ਆਂਦਾ ਇਹਨੂੰ ਉਦੇ ਘਰੋਂ ਘਰੋਂ ਚੁੱਕੇ ਲੈਂਦਾ ਉਹਨੇ ਫੋਨ ਕੀਤਾ ਹੋ ਤੁਹਾਨੂੰ ਹਾਂਜੀ ਜਿਹੜਾ ਉਹਨੇ ਫੋਨ ਕੀਤਾ ਉਹਦਾ ਕੋਈ ਨੰਬਰ ਹੈਗਾ ਦੇ ਦਿਓ ਨਹੀਂ ਉਹ ਨੰਬਰ ਨਹੀਂ ਹੋ ਟਸੰ ਟਟ ਕੇ ਹੀ ਨਾ ਚਲੋ ਠੀਕ ਹੈ ਬੰਦਾ ਇਹ ਵੀ ਹੋ ਸਕਦਾ ਕਰਵਾ ਸਕਦਾ ਵਾ ਕਿ ਪੁੱਠੇ ਕੰਮ ਕਰਵਾ ਕੇ ਡਰਾ ਕੇ ਬੰਦੇ ਕੋ ਪੁੱਠੇ ਕੰਮ ਕਰਵਾ ਲਵੇ ਤੇ ਮੁਰ ਕੇ ਵੀਡੀਓ ਬਣਾ ਕੇ ਤੇ ਵਿਖਾ ਦੇਵੇ ਇਹ ਵੀ ਬੰਦਾ ਕਰ ਸਕਦਾ ਵਾ ਜਦੋਂ ਕੱਲਾ ਬੱਚਾ ਹੈਗਾ ਹੀ ਤੇ ਪੁੱਠੇ ਕੰਮ ਕਰਵਾ ਕੇ ਵੀ ਵੀਡੀਓ ਬਣਾ ਕੇ ਡਰ ਦੇ ਮਾਰੇ ਬੱਚਾ ਕਰੀ ਜਾਂਦਾ ਜੀ ਜੋ ਮਤਲਬ ਟੀਗਾ ਲਾ ਦੇ ਸਵੇਰੇ ਤੁਜੋ ਬੰਦੇ ਨੂੰ ਨੂ ਨਹੀਂ ਹੋਸ਼ ਰਹਿੰਦੀ ਆ ਟੀਕਾ ਕਿਦਾਂ ਕਿਦਾਂ ਮਤਲਬ ਜਿੱਦਾਂ ਸਵੇਰੇ ਨਸ਼ੇ ਦਾ ਟੀਕਾ ਲਾ ਦਿੰਦੇ ਇਹਨੂੰ ਨਸ਼ੇ ਦਾ ਟੀਕਾ ਲਾਉਂਦਾ ਹਾਂਜੀ ਤਾਂ ਜਿਹੜਾ ਬੰਦਾ ਆਉਂਦੀ ਹੋਏ ਚੈਨਰ ਤੇ ਇਹਨੂੰ ਕੁਝ ਪਤਾ ਸਰ ਮੈਂ ਕੀ ਤੁਹਾਨੂੰ ਕਿਦਾਂ ਪਤਾ ਵੀ ਨਸ਼ੇ ਦਾ ਟੀਕਾ ਲਾਉਂਦਾ ਯਾਰ ਇਹ ਆ ਪਾਂਦਾ ਓਕੇ ਹਾਂਜੀ ਆਂਦੇ ਤੂੜੀ ਵਾਲੇ ਅੰਦਰ ਮੈਨੂੰ ਕੁੱਟ-ਕੁੱਟ ਕੇ ਨਸ਼ੇ ਦਾ ਟੀਕਾ ਲਾਉਂਦੇ ਆ ਨਸ਼ੇ ਦਾ ਟੀਕਾ ਕਾਤੋਂ ਲਾਉਂਦੇ ਆ ਵੀ ਕੋਈ ਕੰਮ ਕਰਾਉਣ ਵਾਸਤੇ ਲਾਉਂਦੇ ਆ ਕਿ ਜਾਂ ਇਹ ਬੇਹੋਸ਼ ਰਵੇ ਅਵ ਰੱਬ ਜਾਣੇ ਵੀ ਇਹ ਨਹੀਂ ਮੈਂ ਜਾਣ ਸਕਦੀ ਕਿ ਕਿਉਂ ਲਾਇਆ ਨਸ਼ਾ ਲਾਤਾ ਉਹ ਕੰਮ ਕਰ ਵੀ ਜਾਵੇਗਾ ਕੰਮ ਕਰੀ ਜਾਵੇ ਹਨਾ ਕੰਮ ਕਰੀ ਜਾਵੇ ਤੇ ਬ ਆਹ ਜਿਹੜੇ ਹੋਣਗੇ ਆਹ ਵਾਧੂ ਜਾਤੀ ਦੱਸੇ ਲਿਆ ਕੋਟ ਕੋਟ ਲਿਆਵਾ ਤਾਂ ਬੰਦੇ ਨੇ ਹੋਣ ਕੋਟ ਲਿਆ ਜਿੱਦਾਂ ਮੈਂ ਗਲਤੀ ਕੋਈ ਕਰ ਲਈਆ ਇਹ ਇਲਜ਼ਾਮ ਤਾਂ ਫਿਰ ਤੁਸੀਂ ਕਿਸੇ ਕੋਲ ਗਿਆ ਨਹੀਂ ਕੋਈ ਪੰਚਾਇਤ ਨੂੰ ਕੋਈ ਥਾਣੇ ਕੋਈ ਮੀਰ ਕਿਧੇ ਗਏ ਕਿ ਮੈਂ ਤਾਂ ਆਜੀ ਆਈ ਹਾਂ ਜੂਪੀ ਸੇ ਅੱਛਾ ਮੇਰੇ ਨਾਲ ਲੜੇ ਆਜ ਫੋਨ ਤੇ ਲੜਿਆ ਬਹੁਤ ਜ਼ਿਆਦਾ ਲੜਿਆ ਕਾ ਲੜਿਆ ਉਹ ਹੁਦੇ ਕਰਵਾ ਲਈ ਮੈਂ ਤੇ ਲੋ ਵੱਖ ਨੇ ਜਿਹੜੇ ਨੰਬਰ ਤੋਂ ਲੜਿਆ ਮੈਂ ਨੰਬਰ ਤੇ ਦੋਇ ਖਰੀਦੋ ਉਹ ਨੰਬਰ ਡਿਲੀਟ ਹੋ ਗਿਆ ਨਾ ਉਹਨੇ ਮੈਨੂੰ ਡਰਾਵਾ ਤੇ ਇਹ ਗੱਲ ਮੈਂ ਦਪਾਉਣਾ ਚਾਹੁੰਦੀ ਮੈਂ ਇਹਨਾਂ ਨੇ ਵੇਖਿਆ ਹੀ ਕਿੰਨੀ ਸਾੜ ਲੱਗੀ ਆ ਕਿੰਨੀ ਉਮਰ ਕਿੰਨੀ ਹੈ ਬੱਚੇ ਦੀ ਇਹਦੇ 9 ਸਾਲ ਦੇ 9 ਸਾਲ ਉਮਰ ਆ ਯਾਰ 9 ਸਾਲ ਦਾ ਉਮਰ ਦਾ ਬੱਚਾ ਕੋਈ ਆ ਗਲਤ ਹਰਕਤ ਨਹੀਂ ਕਰ ਸਕਦਾ ਗਲਤ ਹਰਕਤ ਦਾ ਮਤਲਬ ਇਹ ਹੁੰਦਾ ਵਾ ਕਿਉਂਕਿ ਸਾ ਤੋਂ ਵੱਡੀ ਜਿਹੜੀ ਆਪਾਂ ਪਰਿੰਚਮੈਂਟ ਦਿੰਨੇ ਆ ਕੋਈ ਆਪਣੀ ਧੀ ਭੈਣ ਨੂੰ ਕੋਈ ਮਾੜਾ ਚੰਗਾ ਬੋਲੇ ਤਾਂ ਫੇਰ ਆਪਾਂ ਪਰਿੰਚਮੈਂਟ ਦਿੰਨੇ ਉਹਨੂੰ ਐਡੀ ਤਗੜੀ ਹੈ ਨਾ ਤਾਂ ਇਹ 9 ਸਾਲ ਦਾ ਬੱਚਾ ਕਿਸ ਧੀ ਭੈਣ ਨੂੰ ਕੀ ਕਹੂਗਾ ਨਾਲੇ ਨਾਲੇ ਵੀ ਨਹੀਂ ਆ اچھا ਕੋਈ 30 ਨਹੀਂ ਗਈ ਉਹ ਧੋਜੀ ਗਿਆ ਮੁੰਡਾ ਹੈਗਾ ਵਾ ਆਪ ਹੈਗਾ ਤੁਮੰਨਾ ਹੈਗਾ ਵਾ ਬਸ ਕਬੱਡੀ ਦਾ ਪਲੇਅਰ ਆ ਇਹ ਗੱਲ ਮੈਨੂੰ ਕਹੀ ਆ ਕਿ ਜੇ ਅੱਜ ਮੇਰੇ ਘਰ ਕੋਈ ਪੈਂਤੀ ਹੋਂਦੀ ਨਾ ਤੇ ਮੈਨੂੰ ਮਾਰ ਦੇਣਾ ਇਹ ਇਹਨੇ ਗੱਲ ਮੈਨੂੰ ਧਮਕੀ ਵੀ ਦੇ ਦਿੱਤੀ ਆ ਕਿ ਮੈਂ ਮਾਰ ਦੇਣਾ ਇਹ ਇਹਨੂੰ ਮਾਰ ਦੇਣਾ ਹਾਂ ਇਹਨੂੰ ਮਾਰ ਦੇਣਾ ਆ ਗੱਲ ਕਰੇ ਕੋਈ ਬੰਦਾ ਤੁਹਾਡੇ ਨਾਲ ਕੌਣ ਕੌਣ ਹੈਲੋ ਐਡੇ ਡੋਲੇ ਆ ਤੇ ਐਡਾ ਐਡਾ ਉਹਦਾ ਸਰੀਰ ਆ ਤੇ ਉਹਨੇ ਕੰਜਰ ਨੇ ਕੋਟ-ਕੋਟ ਕੇ ਦਾ ਪੇਠ ਡਾ ਦਿੱਤੀ ਉਹਦੀ। ਅੱਛਾ ਹੀ ਵੀ ਹੈ ਤੇ ਹਾਂ ਆ ਫੜੋ ਮਾਤਾ ਜੀ। ਤੁਸੀਂ ਆ ਫੜੋ ਮੇਰੇ ਤੋਂ ਸੇਵਾ ਫੜੋ। ਇੱਕ ਜਣਾ ਮੇਰੇ ਨਾਲ ਚੱਲ ਜਾਓ। ਤੁਸੀਂ ਮੇਰੇ ਨਾਲ ਆ ਜਿਓ ਜੀ। ਠੀਕ ਹੈ ਜੀ। ਹਾਂ। ਆ ਮੈਨੂੰ ਪਰਸੇ ਦੇ। ਹਾਂ ਤੁਸੀਂ ਪਹਿਨੇ ਇਲਾਜ ਕਰਾਓ। ਮੈਂ ਕਿ ਤੋ ਰੋਣਾ ਨਹੀਂ ਮੇਰੀ ਭੈਣ ਰੋਣਾ। ਕੋਈ ਗੱਲ ਨਹੀਂ ਤੈਨੂੰ ਪਹਿਨੇ ਪੂਰਾ ਇਨਸਾਫ ਮਿਲੂਗਾ। ਰੋਣਾ ਨਹੀਂ ਆ। ਹਾਂ। ਕੋਈ ਨਹੀਂ ਇਹਦਾ ਇਲਾਜ ਕਰਾਓ ਤੁਸੀਂ। ਹਾਂ। ਆ ਵੀ ਰੱਖਿਓ ਪੈਸੇ ਕਿੰਨੇ? ਨਛੇ ਦੇ ਟੀਕੇ ਲਾਉਂਦਾ ਰਿਆ ਗੋਆਸ ਖੁਆਇਆ ਗੋਆ ਮੂੰਹ ਦੇ ਚੇਤੇ ਗੋਆ ਪਾਇਆ ਗਿਆ ਇਹਦੇ ਹਾਂ ਸ਼ਰਮ ਆਉਣੀ ਚਾਹੀਦੀ ਉਹਨੂੰ ਆ ਲੈ ਭਾਈ 10000 10000 ਆਲੇ ਪੈਣ ਇਹ 10000 ਰੁਪਏ ਦੀ ਸੇਵਾ ਰੱਖ ਲੋ ਠੀਕ ਹੈ ਇਹਦਾ ਇਲਾਜ ਕਰਾਓ ਤੇ ਮੈਂ ਕੋਈ ਗੱਲ ਨਹੀਂ ਮੈਂ ਆਉਂਦਾ ਥੋੜੇ ਜਿਹਾ ਡਾਕੀ ਕੋਲ ਦਰਦ ਹੁੰਦਾ ਮੇਰੇ ਪੁੱਤ ਇਹਨੂੰ ਪਹਿਨੇ ਦਵਾਈ ਦੁਈ ਲਈ ਖੁਸ਼ੇ ਦੇ ਹਾਂ ਜੀ ਇੱਕ ਵਾਰ ਜੀ ਕੁਝ ਨਹੀਂ ਤਦਵਾਈ ਨਹੀਂ ਤਦਵਾਈ ਹੋ ਸਰ ਗਲੂਕੋਸ ਚੜਿਆ ਬੋਤਲਾ ਬਤਲਾ ਗਲੂਕੋਸ ਦੇ ਵਿੱਚ ਇੰਜੈਕਸ਼ਨ ਵਗੈਰਾ ਉਹਨਾਂ ਲਾਏ ਹੋਣਗੇ ਹਾਂ ਫਾਈਲ ਬਣ ਗਈ ਆ ਹਾਂਜੀ ਫਾਈਲ ਬਣੀ ਸਰ ਦਾਖਲ ਹੋਇਆ ਉਹਨਾਂ ਕੋਈ ਟੈਸਟ ਉਸੇ ਲੈਣ ਨਿਕਲਿਆ ਵਾ ਮੈਂ ਕਹਾਂ ਤੂੰ ਆਪ ਤੋ ਮੜਾ ਜਾਓ ਵੀਰ ਦੇ ਨਾਲ ਤੇ ਮੜਾ ਜਾ ਕਹਿ ਕੇ ਡਾਕਟਰ ਨੂੰ ਤੇ ਛੇਤੀ ਕਰਾ ਦਿਓ ਮੜਾ ਜਾ ਬਹੁਤ ਵਿਚਾਰੇ ਦਾ ਕੰਮ ਆ ਤੁਰਦਾ ਵਾ ਨਹੀਂ ਹਾਂ ਤੁਰ ਲੈ ਜਾਗੇ ਚੁੱਕਣਾ ਪਊਗਾ ਬੜੇ ਬੜਾ ਤੁਰਿਆ ਕਿੱਥੋਂ ਜਾਣਾ ਬਾਜੀ ਉਹਦੇ ਪੇਟ ਦੇ ਵਿਚਾਰੇ ਦੀ ਸੱਟ ਆ ਬੜੀਆਂ ਲਾਈਆਂ ਵਾਈ ਗੁਰੂ ਆ ਵੇਖੋ ਸੰਜੀ ਬੱਚਾ ਕਿੱਡੇ ਮਾਰੇ ਹਲਾਤਾ ਕਿ ਤੁਰਿਆ ਤੱਕ ਨਹੀਂ ਜਾਂਦਾ ਤੇ ਆ ਵੇਖੋ ਕਾਨ ਨੂੰ ਵੀ ਵੇਖੋ ਕਿ ਜੇ ਮੈਂ ਹੁਣ ਨਾ ਵੀਡੀਓ ਚ ਦਿਖਾ ਨਹੀਂ ਸਕਦਾ ਇਹ ਤੁਹਾਨੂੰ ਹੈਲੋ ਹੈਲੋ ਜੀ ਦਾ ਨਾਲ ਪੁਰੀਆ ਬੋਲਦਾ ਹਾਂਜੀ ਹਾਂਜੀ ਅਗਿਜੇ ਅਸੀਂ ਸੰਸਾਦ ਬੋਲਦੇ ਆ ਬਾਬਾ ਰਤਨ ਦੇ ਸੇਵਾ ਸੁਸਾਇਟੀ ਬਣਾ ਰਹੇ ਹਾਂਜੀ ਤੇ ਇੱਕ ਤੁਹਾਡੇ ਬਾਰੇ ਵੀਡੀਓਜ਼ ਆਈਆਂ ਵਾ ਕਿ ਤੁਸੀਂ ਇੱਕ ਬੱਚੇ ਨੂੰ ਬਹੁਤ ਸਿੱਖਿਆ ਦਿੱਤੀ ਹੈ ਸਹੀ ਹਾਂਜੀ ਆ ਉਸ ਬੱਚੇ ਨੂੰ ਅਸੀਂ ਦਾ ਸੋਧ ਰਾਇਆ ਸੀ ਤੇਰੀ ਇਹੇ ਪਜੀ ਤੁਹਾਨੂੰ ਉਹ ਵੀਡੀਓ ਸੈਂਡ ਕਰਦੀ ਉਹਨੇ ਰਿਕਾਰਡਿੰਗ ਸੈਂਡ ਕਰਦੀ ਕੀ ਗੱਲ ਹੋਈ ਹੈ ਕਰਮ ਚੰਗਾ ਭਲਾ ਗਿਆ ਬੱਚਾ ਹਾਂਜੀ ਕੋਈ ਗੱਲ ਨਹੀਂ ਤੁਸੀਂ ਕਰ ਦੋ ਕਿੱਥੋਂ ਬੋਲਦੇ ਕਿੱਥੋਂ ਜੇ ਅਤੀ ਪਿੰਡ ਮਰਹਾਣਾ ਜ਼ਿਲ੍ਹਾ ਤਰਨਤਾਰਨ ਬਾਬਾ ਰਤਨਦੇਵ ਸੇਵਾ ਸੁਸਾਇਟੀ ਆਪਣੀ ਚਾਹਤੇ ਵੀਡੀਓ ਦੇਖਦੇ ਹੋਣਗੇ ਜਿਹੜੀਆਂ ਆਪਾਂ ਭੈਣਾਂ ਨੂੰ ਬਾਹਰੋਂ ਛਡਾਈ ਦਿਆਂ ਜਾਂ ਆਪਾਂ ਗੁਜਰਾ ਤੋਂ ਬੰਦੇ ਛਡਾਈਦੇ ਆ ਠੀਕ ਠੀਕ ਹੈ ਹਾਂਜੀ ਉਹਦੇ ਨੂੰ ਹਿੱਤਾ ਛਡਾਉਂਦੇ ਨੇ ਜਿਹੜੇ ਭਾਜੀ ਉਹ ਚੋਕੇ ਖੜੇ ਹੁੰਦੇ ਨੇ ਨਾ ਹਾਂ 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 ਉਹ ਹੀ ਉਹ ਹੈ ਤੇ ਇਹਦੇ ਵੀ ਡਿਸੀਜਨ ਲੋਪੀ ਉਹਦੇ ਤੇ ਨੂੰ ਮੁੰਡੇ ਰੈਂਡੇਸ ਜਿਕੇ ਨਾ ਬਾਰਾ ਬਾਰਾ ਸਾਲ ਆ ਦੇ ਕੋਈ ਦਾ ਨਾ ਕੋਈ ਥਾਂ ਦਾ ਕੋਈ ਗੱਲ ਨਹੀਂ ਆਪਾਂ ਉਹਨਾਂ ਉਹ ਗਲਤੀ ਤੇ ਉਹਨਾਂ ਤੇ ਵੀ ਆਪਾਂ ਇੱਥੇ ਲਗਾਗੇ ਹੈ ਨਾ ਪਰ ਬੱਚਾ ਖੁਦ ਨੌਸਾਂ ਦਾ ਬੱਚਾ ਬਾਹਰ ਤੁਹਾਡੇ ਤੇ ਅਲੀਗੇਸ਼ਨ ਲਾ ਰਿਆਗਾ ਕਿ ਮੈਨੂੰ ਇੱਕ ਬੰਦੇ ਨੇ ਨਾਲ ਕੁੱਟਿਆ ਨਾਲੇ ਮੇਰੇ ਮੂੰਹ ਤੇ ਗੋਹਾ ਪਾਇਆ ਨਾਲੇ ਮੈਨੂੰ ਇੰਜੈਕਸ਼ਨ ਲਾਇਆ ਨੱਚੇ ਦੀ ਤੇ ਇਹ ਤੁਹਾਡੇ ਤੇ ਅਲੀਗੇਸ਼ਨ ਤਾਂ ਨਾ ਆ। ਇਹ ਰ ਕੋਮਰੇ ਜਾ ਸੁਣੋ ਭਾਜੀ ਚਲੋ ਕੋਈ ਨੀ ਲਾਉਣ ਤੋਂ ਬੱਚਾ ਵਾ ਜੋ ਮਰਜ਼ੀ ਕਰਾ ਸਕਦੇ ਉਸ ਤੋਂ ਨਾ ਪਰ ਜਿਹੜੀ ਉਹਨਾਂ ਦੀ ਆਪਾਂ ਪੂਰੇ ਘਰੋਂ ਮੰਨ ਲਓ ਜੇ ਗਿਆ ਚੰਗਾ ਭਲਾ ਗਿਆ ਤੁਰ ਕੇ ਗਿਆ ਨਾ ਠੀਕ ਆ ਕਿੱਟ ਪਾਈ ਮਦਰ ਨਾਲ ਨਹੀਂ ਤੁਹਾਡਾ ਨਾ ਆ ਨਾਲ ਉਹਦੇ ਉਹਦਾ ਪਾਪਾ ਨਾਲ ਉਹ ਜਿੰਨਾ ਰਹਿੰਦੇ ਉਹ ਵੀ ਨਾਲ ਨਾ ਠੀਕ ਆ ਬੱਚਾ ਤੁਰ ਕੇ ਜਾਂਦਾ ਵਾ ਬੱਚਾ ਹੁਣ ਵੀ ਤੁਰਦਾ ਪਿਆ ਹਸਪੀਟਲ ਦੀ ਤੁਰਦਾ ਪਿਆ ਪਰ ਔਖਾ ਵੀ ਤੁਰਦਾ ਪਿਆ ਠੀਕ ਆ ਜੀ ਪਰ ਉਦੋਂ ਜੋਂ ਨੇ ਉਖਾਇਆ ਪਾ ਜੀ ਕਿਧਰ ਦੁਰ ਲੱਗਾ ਮੰਨ ਲਓ ਨਾ ਆ ਮੰਨ ਲਓ ਕਿ ਉਹ ਦੁਰ ਕੇ ਗਿਆ ਤੁਹਾਡੇ ਕੋਲ ਕੋਲ ਤੇ ਸੀਸੀਟੀਵੀ ਹੈਗਾ ਮੈਂ ਤੁਹਾਡੇ ਕੋਲ ਕਹਿੰਦੇ ਬੱਚੇ ਨੂੰ ਉਹਦੇ ਪਾੜਾ ਮੇਂ ਕੁੱਟਿਆ ਗਿੰਦੇ ਉਹ ਵੀ ਹੋਣਾ ਮੇਰੇ ਸਾਹ ਚ ਜੇ ਹੈਗਾ ਮੈਂ ਤੁਹਾਡੇ ਕੋਲ ਕੋਈ ਸੀਸੀਟੀਵੀ ਹੈਗੀ ਹੈ ਤੁਹਾਡੇ ਕੋਲ ਤੇ ਇਹਦੇ ਡੈਡ ਨੇ ਕੁੱਟਿਆ ਵਾ ਠੀਕ ਹੈ ਜੀ ਤੇ ਕੋਈ ਗੱਲ ਨਹੀਂ ਆਪਾਂ ਡੈਡ ਨੂੰ ਉਹਦੇ ਨੂੰ ਫਿਰ ਉਹਦੇ ਤੇ ਕਾਰਵਾਈ ਕਰਾਵਾਂਗੇ ਉਹਦੇ ਨੂੰ ਉਹਨੇ ਲਿ ਜਾ ਕੇ ਆ ਦੇ ਕੁੱਟਿਆ ਦੇ ਕਰ ਆਪਣੇ ਇਸੇ ਥੋੜਾ ਕੁੱਟਿਆ ਪਕਿਆ ਕਿ ਇਥੋਂ ਜੰਗਲ ਆ ਗਿਆ ਮੰਨ ਲਓ ਬੱਚਾ 9 ਸਾਲ ਦਾ ਬੱਚਾ ਕਹਿ ਰਿਹਾ ਵਾਰ-ਵਾਰ ਉਹ ਟ੍ਰੋਮਾ ਦੇ ਵਿੱਚ ਆ ਮਤਲਬ ਕਿ ਉਹ ਬੱਚਾ ਹਰ ਸਤਮੀ ਚਾ ਉਹ ਬੱਚਾ ਵਾਰ-ਵਾਰ ਤੁਹਾਡਾ ਨਾਮ ਲੈ ਰਿਹਾ ਵਾ ਭਾਈ ਮੇਰੀ ਗੱਲ ਸੁਣੋ ਬੱਚਾ ਲੈ ਰਿਆ ਨਾ ਬੱਚੇ ਦਾ ਜਦੋਂ ਮੰਨ ਲਓ ਇਥੋਂ ਗਿਆ ਚੰਗਾ ਭਲਾ ਨੂੰ ਪੁੱਛਿਆ ਕਿ ਕਿੱਦਾਂ ਤੂੰ ਠੀਕ ਹੈ ਨਾ ਕੋਈ ਗੱਲ ਜਾ ਕੇ ਗੱਲ ਵਾਗ ਨਾ ਹਾਂਜੀ ਤੇ ਉਹ ਤੇ ਜੀ ਬੀ ਜਾਨ ਬਚੇ ਦੀ ਮਤਲਬ ਕਿ ਬੱਚੇ ਦੇ ਤੇ ਬਿਆਨ ਚੋਂ ਤੁਸੀਂ ਲੈ ਲੈਂਦੇ ਮੰਨ ਲਿਆ ਗੱਲ ਵਾ ਪਰ ਉਹਦੇ ਸਰੀਰ ਤੇ ਇੰਨੇ ਜ਼ਿਆਦੇ ਨਿਸ਼ਾਨ ਤਾਂ ਆ ਔਰ ਇਹਨੇ ਜ਼ਿਆਦੇ ਬੁਰੇ ਹਟਾ ਦਿੱਤੇ ਤਰਾ ਤੇ ਬੱਚਾ ਤੁਸੀਂ ਕਿਦਨ ਭੇਜਿਆ ਪਹਿਲਾਂ ਇਸ ਪਰਿਵਾਰ ਨੂੰ ਕਿਦਨ ਬਚਾ ਦਿੱਤਾ 10 ਤਰੀਕ ਨੂੰ 10 ਤਰੀਕ ਨੂੰ ਦਿੱਤਾ ਹਾਂਜੀ ਜਿਹੜੇ ਨਿਸ਼ਾਨ ਤੇ ਬਹੁਤ ਛਾਣੀਆਂ ਬੱਚੇ ਜੀ ਮੰਜੀ ਤੇਰੇ ਨਿਸ਼ਾਨ ਬਹੁਤ ਪੁਰਾਣੇ ਹਨ ਨਿਸ਼ਾਨ ਪਨੇ ਕਿਹੜੇ ਆ ਮਤਲਬ ਕਿ ਜਿਹੜੇ ਜਿਹੜੇ ਕੁੱਤੇ ਆ ਜਿਹੜੇ ਮੂੰਹ ਦੇ ਨਿਸ਼ਾਨ ਆ ਉਹਦੀ ਚਟਾਏ ਦੇ ਦੇ ਮਗਰਲੇ ਪਨੇ ਨਿਸ਼ਾਨ ਆ ਚਿੱਟੜਾ ਦੇ ਨਿਸ਼ਾਨ ਆ ਪੈਰਾਂ ਦੇ ਨਿਸ਼ਾਨ ਆ ਉਹ ਮਤਲਬ ਪਰਸੋਂ ਦੇ ਨਹੀਂ ਆ ਉਹ ਪੁਰਾਣੇ ਵੀ ਆ ਬਹੁਤ ਉਹਤੇ ਕਰਤੇ ਬਹੁਤ ਮੋਟਾ ਫਿੱਕਰ ਆਇਆ ਵਾ ਉਸ ਮੋਟਾ ਫਿੱਕਰ 1 ਇੰਚ ਨਹੀਂ ਆਉਂਦਾ 2 ਚ ਨੱਚੀ ਆਉਂਦਾ ਅੱਛਾ ਹਾਂ ਉਹ ਵੀ ਵੀਡੀਓ ਤੇ ਹੁਣ ਦਿਖਾ ਦੇਵਾਂਗੇ ਭਾਜੀ ਉਹਦੀ ਜਿਹੜੀ ਫਿੱਕਰ ਉਹ ਵੀ ਬਾਦਾਂ ਤੋਂ ਪਤਲਾਇਣਾ ਚਾਹਦੇ ਆਂ ਨਹੀਂ ਤੁਸੀਂ ਕਹਿੰਦੇ ਨਾ ਬੱਚੇ ਦਾ ਡੈਡ ਮੈਂ ਬੱਚਾ 10 ਸਾਲ ਦੇ ਨੂੰ ਸੌਂਦਿਆ ਉਹਦੇ ਨਾਲ ਵੀਰੇ ਉਰ ਇੱਧਰ ਆ ਬੱਚਾ ਤੁਸੀਂ ਕਿੱਧਰ ਲੈ ਕੇ ਆਏ ਉਹਦੇ ਘਰੋਂ ਬੱਚਾ ਇਹਦੇ ਘਰੋਂ ਕਿੱਧਰ ਲੈ ਕੇ ਆਏ ਤੁਸੀਂ ਬੱਚਾ ਕਿੱਥੋਂ ਲੈ ਕੇ ਆਇਆ ਅੱਛਾ ਤੁਸੀਂ 10 ਸਾਲ ਦੇ ਘਰੋਂ ਲੈ ਕੇ ਤਦ ਰਹੀ ਆ ਪਰ ਤੁਹਾਡੇ ਲਈ ਇਹਦਾ ਮਤਲਬ 10 ਤਰੀਕ ਨੂੰ ਤੁਸੀਂ ਲੈ ਕੇ ਆਏ ਜੀ ਠੀਕ ਹੈ ਜੀ ਤੇ ਪਰ ਵੀਰੇ ਅ ਤੁਸੀਂ ਤਾਂ ਡਿਨਰ ਮੈਂ ਗੱਲ ਨਾਲ ਸਹਿਮਤ ਹਾਂ ਠੀਕ ਹੈ ਜੀ ਪਰ ਬੱਚੇ ਦੇ ਜਿਹੜੇ ਸਰੀਰ ਤੇ ਨਿਸ਼ਾਨ ਹਨ ਉਹ 10 ਤਰੀਕ ਤੋਂ ਪਹਿਲਾਂ ਦੇ ਨੇ। ਅਸ਼ੀਰ ਬਸਤਾਣ ਸਟਾਣੀਆਂ ਬੱਚੇ ਦੀ ਠੀਕ ਜੀ ਜੀ ਅਨ ਕਿ ਚਲੋ ਹੋਰ ਮੇਰਾ ਭਰਾ ਦਿਨ ਨੂੰ ਵੀ ਸੈਰ ਹਾਂਜੀ ਸੁਨੰਦਰ ਕਿਉਂ ਜਦਾ ਨਹੀਂ ਲਗ ਰਾਇਆ ਮੇਰੇ ਸਾਰੇ ਬਨੇ ਸਰਕਲ ਹੈਗੇ ਆ ਨੰਬਰ ਤੁਹਾਨੂੰ ਪਤਾ ਲੈ ਹੀ ਜਾਂਦਾ ਹੁੰਦਾ ਜਦੋਂ ਕਦੇ ਕੋਈ ਕੰਮ ਹੋਵੇ ਮੈਂ ਫੇਰ ਵੀ ਕਿੰਨੇ ਦਿੱਤਾ ਨੰਬਰ ਕੋਈ ਨਾ ਸਿੱਧੇ ਤਾਂ ਨੂੰ ਕਟਾਹਲ ਮੈਂ ਨਾ ਨਾ ਤੇ ਦੱਸ ਨਹੀਂ ਸਕਦਾ ਕੰਮ ਬਣਾ ਚਲੋ ਥੋੜੀਆਂ ਜੀਆਂ ਦੱਸ ਮੈਂ ਤਾਂ 2-1 ਗੱਲ ਮੰਨ ਕੇ ਚਲੋ ਤੁਹਾਡਾ ਬੇਟਾ ਕੋਈ ਐਡਾ ਕੁੱਤੇ ਤੇ ਕਿੱਦਾਂ ਜੀ ਚੱਲੋ ਕੋਈ ਨੂੰ ਕੋਈ ਨੂੰ ਪਾਈਟਾ ਪ੍ਰੂਫ ਦਿਖਾਵਾਗੇ ਸਾਰੇ ਜਿਹੋ ਤਨ ਪ੍ਰੂਫ ਚਾਹੀਦੇ ਆ ਤੁਹਾਨੂੰ ਲੈ ਜਾਣਗੇ ਕੋਈ ਗੱਲ ਨਹੀਂ ਐਸਐਸਡੀ ਡਾਕਟਰ ਆਜੋ ਸਵੇਰੇ ਆਪਾਂ ਦੇਖ ਲਈਏ ਕਿਹੜੀ ਬੁੱਕ ਜੇ ਵੀ ਇਦਾਂ ਵੇਖ ਲਓ ਫਿਰ ਤੁਸੀਂ ਇੱਥੋਂ ਜਾਣਾ ਨਹੀਂ ਐਸਐਸਬੀ ਦੇ ਤੁਸੀਂ ਹੀ ਜਾਣਾ ਨਹੀਂ ਜਾਣਾ। ਕੋਈ ਨਾਲ ਉੱਥੇ ਆ ਜਿਓ ਨਾ ਤੁਸੀਂ ਉੱਥੇ ਆ ਜਿਓ ਜੇ ਤੁਸੀਂ ਜਾਪਾਇ ਪੜ ਗਿਆ ਜੇ ਤੁਸੀਂ ਤਾਂ ਜਿਵੇਂ ਰਹਿਣਾ ਤੇ ਉੱਥੇ ਕਾਰਵਾਈ ਹੋਊਗੀ। ਇਹਨਾਂ ਨੂੰ ਫਿਰ ਮੈਂ ਉਸ ਤੋਂ ਘਰੇ ਥੁੜੀ ਹੋਂ ਦੇਣਾ। ਬੱਚੇ ਤੇ ਤੁਸੀਂ ਟੱਲਾ ਲੱਗਿਆ ਵਾ। ਚਾਹੇ ਤੁਸੀਂ ਲੈਂਿਆ ਮੰਨ ਲਿਓ ਤੁਸੀਂ ਇਹਨਾਂ ਤੇ ਅਲਿਗੇਸ਼ਨ ਲਾ ਰਹੇ ਕਿ ਬੱਚੇ ਤੁਹਾਡੇ ਕੋਲੋ ਜੇ ਪ੍ਰੂਫ ਹੈਗੇ ਤਾਂ ਠੀਕ ਹੈ ਨਹੀਂ ਤੇ ਬੱਚੇ ਦੇ ਬਿਆਨ ਅਕੋਰਡਿੰਗ ਤੁਹਾਡੇ ਤੇ ਵੀ ਕਾਰਵਾਈ ਕਰਨਗੇ। ਅੱਛਾ ਹਾਂ ਬੱਚੇ ਦੇ ਤੇ ਬਿਆਨ ਤੁਹਾਡੇ ਕੋਲੋਂ ਤਾਂ ਮੈਂ ਜਾਨਣ ਦੇ ਦਿੱਤਾ ਨੂੰ ਇੰਸਟੀਚੂਨ ਆਮਾ ਦਾ ਵੀਰ ਕਰੋ ਉੱਥੇ ਜਿਹੜੇ ਮੁੰਡੇ ਨੇ ਵੀਡੀਓ ਬਣਾ ਕੇ ਪਾਈ ਨਾ ਉਹ ਵੀ ਤੁਹਾਡੇ ਤੰਗੜਾ ਵਾ ਜਿੰਨੇ ਪੁਆਈ ਆ ਉਹ ਵੀ ਤੁਹਾਡੇ ਦਿਵਾ ਜੂਗਾ ਇਹ ਸਾਡਾ ਨੰਬਰ ਵਾ ਤੁਹਾਡਾ ਨੰਬਰ ਮੈਂ ਸੇਵ ਕਰ ਦੇਣਾ ਤੁਹਾਡੇ ਕੋਲ ਕੋਈ ਹੈਗਾ ਵਾ ਤੁਹਾਡੇ ਕੋਲ ਕੋਈ ਗੂਤ ਹੈਗਾ ਵਾ ਬੱਚੇ ਦਾ ਕੋਈ ਗੱਲ ਤੁਸੀਂ ਦੋ ਜੇਕਰ ਬੱਚੇ ਦੇ ਪਿਓ ਨੇ ਉਹਨੂੰ ਕੁੱਟਿਆ ਵਾ ਫਿਰ ਆਪਾਂ ਬੱਚੇ ਦੇ ਪਿਓ ਨੂੰ ਤੁਹਾਡੇ ਸਾਹਮਣੇ ਆਉਂਦੇ ਤੇ ਕਾਰਵਾਈ ਹੋਊਗੀ ਕਾਰਵਾਈ ਹੋਣੀ ਆ ਚਾਹੇ ਤੁਹਾਡੇ ਤੇ ਹੋਵੇ ਜੇਕਰ ਤੁਸੀਂ ਗਲਤਾਂ ਤੇ ਜੇਕਰ ਬੱਚੇ ਦਾ ਪਿਓ ਗਲਤਾਂ ਉਹਦੇ ਤੇ ਹੋਊਗੀ ਤੇ ਕਾਰਵਾਈ ਤੇ ਹੋਣੀ ਪਣੀ ਆ ਦੀ ਦੇ ਕਿਉਂਕਿ ਬੱਚਾ ਬਹੁਤ ਹੀ ਜ਼ਿਆਦਾ ਘੁੱਟਿਆ ਵਾ ਬੱਚਾ ਤੁਹਾਡਾ ਨਾਮ ਲੈ ਰਿਹਾ ਵਾ ਬਾਕੀ ਤੁਹਾਡਾ ਨਾਮ ਆ ਨੌ ਸਾਡਾ ਬੱਚਾ ਘੁੱਟ ਨਹੀਂ ਬੋਲ ਸਕਦਾ ਠੀਕ ਠੀਕ ਹਾਂ ਤੁਹਾਡਾ ਪਿੰਡ ਤੁਹਾਡਾ ਕਾ ਤੁਹਾਡੇ ਵਿਰੁੱਧ ਬੋਲ ਰਿਹਾ ਪਿੰਡ ਕਿਹਦੇ ਪਤਾ ਗੱਲ ਕੀ ਹੁੰਦੀ ਆ ਹੁਣ ਤੁਸੀਂ ਕਬੱਡੀ ਪਲੇ ਰਹੀ ਨੇ ਮਹਾਨ ਕਬੱਡੀ ਪਲੇਅਰ ਜੇ ਮੈਂ ਤੁਹਾਡੀਆਂ ਖੁਦ ਜੈਸੀ ਗੇਮਾਂ ਵੇਖਦੇ ਰਹੇ ਆ ਤੁਹਾਡੀ ਰਿਸਪੈਕਟ ਕਰਦੇ ਆ ਕਿੱਦਾਂ ਤੁਸੀਂ ਹਲੀਮੀਨਾ ਕਬੱਡੀ ਖੇਡਦੇ ਆ ਬੈਕਟਰੀਆ ਗਲਤੀ ਜਿੱਤੀ ਜਿਹੜੀਆਂ ਬੋਲ ਦਿੱਤੀ ਤੋ ਇਹ ਗਲਤੀ ਨਹੀਂ ਕੀਤੀ ਆ ਤਾਂ ਤਾਂ ਕਹਿੰਦਾ ਵੀ ਆਪਣਾ ਵੀ ਸਬੂਤ ਦਿਖਾਉਣੇ ਹੋਏ ਦੀ ਆ ਵੀ ਨੂੰ ਕੁੱਟਿਆ ਇੱਥੇ ਕੁੱਟਿਆ ਇੱਥੇ ਮਾਰਿਆ ਵਾ ਬੱਚੇ ਦੀ ਬੱਚੇ ਦੀ ਸਟੇਟਮੈਂਟ ਆ ਬੱਚੇ ਨੂੰ ਜੇ ਮਰਜ਼ੀ ਦਿਖਾ ਲੋ ਪੜਾ ਲੋ ਬੱਚੇ ਨੇ ਨਿਕਿਆ ਵਾ ਕੋਈ ਗੱਲ ਨਹੀਂ ਖਣਾ ਮਾਲੂ ਮੇਰੇ ਕੋਲ ਨਹੀਂ ਸਮਝ ਆਉਂਦਾ ਆ ਮਾਲੂ ਤਾਂ ਨਹੀਂ ਸਮਝ ਆਉਂਦਾ ਤੁਹਾਡੀ ਕੰਮ ਸੇਵਾ ਦਾ ਨਾ ਠੀਕ ਨਹੀਂ ਵਧੀਆ ਗੱਲ ਤੇ ਸੇਵਾ ਕਰਦੇ ਆਰੋਂ ਮੰਨ ਲਓ ਵੀ ਤੁਹਾਨੂੰ ਦੇ ਤਾਂ ਨਾ ਤੁਹਾਨੂੰ ਪਤਾ ਨਾ ਹਨ ਤੋਂ ਬੱਚੇ ਨੂੰ ਕੀ ਕੀ ਪੜਾਇਆ ਕਿ ਨਹੀਂ ਪੜਾਇਆ ਪਰ ਪ੍ਰੂਫ ਜਿਹੜੇ ਮਾਨੂੰ ਕਹਿੰਦਾ ਮੈਂ ਕਿ ਬੱਚਾ ਕੋ ਰਸ ਹੈ ਪੜਾ ਗਿਆ ਵਾ ਬੱਚਾ ਫਿਰ ਕੀ ਗਿਆ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਅੱਜ 4 ਮਹੀਆ ਤੁਸੀਂ ਅੱਜ ਕੋਈ ਵੀ ਤੁਹਾਡੇ ਕੋਲ ਪ੍ਰੂਫ ਹੈਗਾ ਨਾ ਕੋਈ ਵੀ ਪ੍ਰੂਫ ਹੈਗਾ ਤੁਸੀਂ ਸਾਨੂੰ ਦੇ ਸਕਦੇ ਜੇ ਪ੍ਰੂਫ ਠੀਕ ਹੈ ਜੀ ਨਹੀਂ ਸੁਬਾਸੀਂ ਫਿਰ ਅਸੀਂ ਮਤਲਬ ਕਿ ਕਾਰਵਾਈ ਕਰਵਾਵਾਂਗੇ ਜੀ ਜੀ ਮਹਾਰਾਣੇ ਤੋਂ ਜੀ ਮਹਾਰਾਣੇ ਤੋਂ ਮਹਾਰਾਣੇ ਤੋਂ ਬੋਲਦਾ ਮੈਂ ਬਾਬਾ ਰਤ ਦੇਵਤੀ ਵੱਸ ਸਾਇਟੀ ਤੋਂ ਬੋਲਦਾ ਠੀਕ ਆ ਵੀਰ ਮੇਰੀ ਇੱਕੋ ਬੇਨਤੀ ਆ ਮੇਰਾ ਵੀਰ ਹਨਾ ਕੋਈ ਫਰਮਾਇਸ਼ ਨਾ ਪਾਈ ਕੋਈ ਪੁੱਛਣਾ ਕਰੀ ਠੀਕ ਆ ਬਿਲਕੁਲ ਜੇ ਤੂੰ ਸੱਚਾ ਵਾ ਮੇਰਾ ਵੀਰ ਮੈਂ ਤੇਰਾ ਦੁਸ਼ਮਣ ਨਹੀਂ ਹੈਗਾ ਜੇ ਤੂੰ ਸੱਚਾ ਵਾ ਤੂੰ ਆਪਣਾ ਸਬੂਤ ਦੇ ਦੇ ਕਿ ਵੀਰੇ ਮੈਂ ਆ ਸੱਚਾ ਹਾਂ ਸਮੈਸ਼ ਪ੍ਰੋਮੋਸ਼ਨ ਮੇਰਾ ਵੀਰ ਹਨਾ ਕੋਈ ਮਨ ਨਹੀਂ ਨੀਆ ਜੇਕਰ ਤੂੰ ਸੱਚਾ ਵਾ ਤੇਰਾ ਇਹੀ ਦੁਸ਼ਮਣ ਨਹੀਂ ਹੈਗੇ ਤੂੰ ਆਪਣਾ ਪ੍ਰੂਫ ਦੇ ਦੇ ਕਿ ਵੀਰੇ ਮੈਂ ਸੱਚਾ ਵਾਂ ਤਾਂ ਆ ਪ੍ਰੂਫ ਦਿਖਾ ਦੇ ਬੱਚਾ ਤਰਦ ਬੋਲ ਰਿਹਾ ਵਾ ਇਹ ਗੱਲ ਬਹੁਤ ਹੋ ਜਾਣੀ ਤੇ ਗੇਮ ਵੀ ਗੇਮ ਤੇ ਵੀ ਤੇਰੇ ਤੇ ਅਸਰ ਪੈਣਾ ਵਾ ਬਾਹਰ ਅੰਦਰ ਵੀ ਚੱਲਣਾ ਆਪਾਂ ਮੈਂ ਨਹੀਂ ਚਾਹੁੰਦਾ ਕਿ ਕੋਈ ਹੋਣਾ ਹਰ ਕਬੱਡੀ ਪਲੇਅਰ ਨਜਾਇਜ਼ ਟੈਂਕ ਕਰੇ ਉਹਦੇ ਪਾਈ ਠੀਕ ਹੈ ਮੰਨਦਾ ਨਹੀਂ ਗੱਲ ਕਿ ਸੱਚੀ ਜੋ ਸਹੀ ਜੋ ਜੋ ਕਹਿੰਦੇ ਠੀਕ ਆ ਪਰ ਇਹ ਤੇ ਅੱਗੇ ਇੱਕ ਪਰਖ ਇੱਕ ਵਖਰਾ ਤੇ ਮਨ ਲਓ ਵੀਡੀਓ ਪਾ ਦੀ ਤੇ ਇਹਨੇ ਨਾ ਠੀਕ ਹੈ ਤੁਹਾਡੀ ਤੁਹਾਡੀ ਰਿਕਾਰਡਿੰਗ ਨਹੀਂ ਨਾ ਟੱਟਲਾ ਬਾਅਦ ਗੱਲ ਕਰ ਰਹੇ ਹਨ ਇਹ ਤੁਹਾਡਾ ਸਾਰੀ ਰਿਕਾਰਡਿੰਗ ਕਰ ਰਿਹਾ ਰਿਕਾਰਡ ਹੋ ਰਹੀ ਹੈ ਮੈਂ ਤੁਹਾਡੇ ਵਿਰੁੱਧ ਕਾਰਵਾਈ ਨਹੀਂ ਕੀਤੀ ਕਰਤੀ ਸਿੱ ਪਹਿਲਾਂ ਮੰਨੇ ਨੂੰ ਪੁੱਛਿਆ ਜਾਵੇ ਕਿ ਨੋ ਕਿਹ ਕਾਰ ਹੋਈ ਆ ਹਾਂ ਪਰ ਜਿਹੜੀ ਗਰੁੱਪਾਂ 'ਚ ਵੀਡੀਓ ਪਾਈ ਆ ਮੰਨ ਲਓ ਮੇਰੀ ਗੱਲ ਸੁਣੋ ਹਾਂ ਉਹ ਗਰੁੱਪਾਂ 'ਚ ਅਸੀਂ ਨਹੀਂ ਪਾਈ ਸਾਡੇ ਕੋਲ ਉਹ ਗਰੁੱਪਾਂ 'ਚ ਅਸੀਂ ਵੀਡੀਓ ਪਾਈ ਹੋ ਤਾ ਜਿਹਨੇ ਪਾਈ ਗਰੁੱਪਾਂ 'ਚ ਵੀਡੀਓ ਪਤਾ ਹੀ ਨਹੀਂ ਕਿ ਗਰੁੱਪਾਂ 'ਚ ਕੱਲ ਦੀ ਪਾਈ ਆ ਮੈਂ ਆਪਣੇ ਚੈਨਲ ਤੇ ਅੱਜ ਪਾਈ ਆ ਉਹ ਵੀ ਜਿਹੜੇ ਬੱਚੇ ਨੇ ਬਿਆਨ ਦਿੱਤੇ ਉਹ ਪਾਈ ਆ ਤੇ ਹੁਣ ਮੇਰਾ ਵੀਰ ਜਿੱਕਰ ਤੋਂ ਸੱਚਾ ਆ ਮੇਰਾ ਵੀਰ ਤੇ ਤੂੰ ਆਪਣਾ ਕੋਈ ਗਰੁੱਪ ਦੇ ਦੇ ਅਜੀ ਬਾਈ ਚੈਨਲ ਤੋਂ ਤੁਸੀਂ ਨਹੀਂ ਪਾ ਸਕਦੇ ਬਿਨਾਂ ਪਰਮਸ ਲੈਂਦੇ ਹੋ ਬੱਚੇ ਬੱਚਾ ਖੁਦ ਬਿਆਨ ਦੇ ਰਿਹਾ 9 ਸਾਲ ਦਾ ਬੱਚਾ ਬੜੇ ਚੈਨਲਾਂ ਤੇ ਰਾਈਜ਼ ਬੜੇ ਚੈਨਲਾਂ ਨਾਲ ਆਉਣਾ ਜੇ ਮੇਰਾ ਵੀ ਤੂੰ ਸੱਚਾ ਮੈਂ ਤੇ ਪ੍ਰੂਫ ਦੇ ਦੇ ਨਹੀਂ ਤੇ ਮੇਰਾ ਵੀ ਤੇਰੀ ਗੇਮ ਵੀ ਖਰਾਬ ਹੋ ਜਾਣੀ ਆ ਠੀਕ ਆ ਮੈਂ ਚੰਗਾ ਨਹੀਂ ਲੱਗਦਾ ਹਨਾ ਆਪਾਂ ਭਰਾਵਾਂ ਚੰਗੇ ਬਣੇ ਤਾਂ ਕਿ ਕਬੱਡੀ ਪਲੇਅਰ ਤੱਕੇ ਬਹੁਤ ਟੱਕ ਲੋਕ ਆਉਂਦੇ ਆ ਨਸ਼ਿਆਂ ਚ ਆ ਜਾਂਦੇ ਆ ਜਿਆਦਾ ਕਿ ਮੰਨ ਲਓ ਤੇ ਬਹੁਤ ਘੱਟ ਲੋਕ ਆਉਂਦੇ ਆ ਕਈ ਫਿਰ ਧੋਮੇ ਬਣੇ ਪੱਖ ਦੀ ਸੁਣੀਦੀ ਹੁੰਦੀ ਨਾ ਤੁਸੀਂ ਕਿਉਂਕਿ ਵੀਡੀਓ ਪਾਉਂਦੇ ਤੁਸੀਂ ਆਉਂਦੇ ਆ ਇਹ ਆਪਦੇ ਚੈਨਲਾਂ ਵਾਲਿਆਂ ਨੇ ਮੈਂ ਨਹੀਂ ਭਾਈ ਟਾਡੇ ਪਿੰਡੋਂ ਕਿਸੇ ਨੇ ਭਾਈ ਮੇਰੇ ਕੋਲ ਵੀ ਵੀਡੀਓ ਆਈ ਆ ਇਹਦੇ ਬਾਰੇ ਦੀ ਮੈਨੂੰ ਤਾਂ ਹੀ ਪਤਾ ਲੱਗਾ ਵਾ ਜਿੰਨੇ ਕਰਾਈ ਆ ਇਹਨੂੰ ਤਾਂ ਮਿਲਾਂ ਏ ਠੀਕ ਆ ਉਹਨਾਂ ਨਾਲ ਗੱਲ ਕਰਾਂਗੇ ਮਨ ਨੂੰ ਉਹਨੂੰ ਕਿਹਾ ਇਹ ਉਹਨੂੰ ਤੋਰਨ ਸਵਾ ਚ ਜਾਣਾ ਨਹੀਂ ਪਤਾ ਜਿਉ ਉਹਨੂੰ ਵਿਖਾ ਗਏ ਠੀਕ ਆ ਜਿਹੜੇ ਤੁਸੀਂ ਦਿਖਾਉਣਾ ਤੁਸੀਂ ਮੈਨੂੰ ਭੇਜੋ ਨੰਬਰ ਵਾ ਭੇਜੋ ਬੱਚੇ ਦੇ ਪਿਓ ਦੇ ਕਾਰਵਾਈ ਨੂੰ ਮੈਂ ਤੁਹਾਨੂੰ ਇਹ ਥੋੜਾ ਜਿਹੇ ਬੱਚੇ ਦੇ ਪਿਓ ਦਾ ਮਤਲਬ ਕੀ ਗੱਲ ਮੇਰੀ ਮੈਂ ਤੁਹਾਨੂੰ ਦੱਸਾਂ ਜੋ ਬੱਚੇ ਕਰ ਕੁੱਟਾ ਵਾਂ ਹਾਂਜੀ ਬੱਚੇ ਬੱਚੇ ਦੀਆਂ ਕਰਤੋਤਾ ਚਲੋ ਕੀ ਕਰ ਲਿਆ ਉਹ ਬੱਚੇ ਨੇ ਜਿਹੜੇ ਵੀ ਆਪਾਂ ਇੰਨਾ ਜਿਆਦਾ ਕੋਟਾ ਤੋਏ ਕਿੱਥੇ ਬੈਠ ਕੇ ਸੋਚਦੇ ਹੋਗੇ ਇਹਨੇ ਕੀਤਾ ਤੋਤਾ ਕਰ ਹੁਣ ਤੁਸੀਂ ਦੱਸ ਦੋ ਕਿ ਕੀ ਗੱਲ ਹੋਈ ਆ ਕਿਉਂਕਿ ਦੁਨੀਆ ਪਰੇ ਤੋਂ ਪੜ੍ਹਿਆ ਪਹੀ ਆਪਣੀ ਤਾਂ ਵੀਡੀਓ ਹੈ ਇਹ ਬੰਦੇ ਨੇ ਤੇ ਰਿਕਾਰਡੀਆਂ ਵੀ ਹੈਗੀਆਂ ਠੀਕ ਆ ਇਹ ਬੰਦੇ ਤੇ ਕਿਦੋਂ ਵਾਲੇ ਗੁੰਡਵਾਸੇ ਮਾਠਾ ਤੇ ਕੰਝ ਲਗੇ ਠੀਕ ਆ ਹਾਂਜੀ ਮਗਰੋਂ ਪੁੱਪੇ ਨੂੰ ਆਪ ਦੇ ਉੱਤੇ ਜਿਹੜਾ ਆ ਵਾ ਘਰੇ ਕੈਮਰੇ ਲੱਗੇ ਕਿਹੜਾ ਹੈ ਆਪਣੇ ਪਰ ਸੱਚੀ ਨਹੀਂ ਹਾਂ ਤਾਂ ਇਹ ਜਿੰਨੇ ਕੁ ਤਾਂ ਦੂਜਰਾ ਸੋ ਦੋ ਘੰਟੇ ਨੂੰ ਆਪਦੇ ਜਰਮਨ ਸ਼ਾਟ ਦਿੱਤਾ ਵਾ ਓਕੇ ਠੀਕ ਇਹਨਾਂ ਜਵਾਂਸ ਆ ਲਾਓ ਓਕੇ ਮਤਲਬ ਇਹਦਾ ਕਰਕੇ ਤੁਸੀਂ ਇਹਨੂੰ ਦੇ ਦੇ ਪਨਿਸ਼ਮੈਂਟ ਦਿੱਤੀ ਹੈ ਨਾ ਮਾਲੋ ਵੀ ਉਹ ਤੋਂ ਉਹ ਵੀ ਕੋਈ ਚੱਕਰ ਨਹੀਂ ਛੱਡੀ ਗੱਲ ਕੋਲ ਮਾਲੋ ਠੀਕ ਆ ਹਾਂ ਜੀ ਤੇ ਆ ਤੁਹਾਨੂੰ ਹੁਣ ਪੁੱਛਿਆ ਮਨ ਗਿਆ ਕਿ ਇਹ ਗਲਤੀ ਹੋ ਵੀ ਹੋ ਗਿਆ ਗਮਨਾ ਹਾਂ ਜੀ ਫਿਰ ਮਾਦਿਆ ਉਹਨਾਂ ਨੇ ਲੋਵਾ ਪਾਇਆ ਤਾਂ ਅੰਗਨਵਾ ਕਰਕੇ ਗਵਾਂਡ ਦੀ ਪਾ ਗਏ ਉੱਤੇ ਤੇਲ ਪਾ ਗਏ ਇਹਨੂੰ ਲੋਹਾ ਖਵਾਇਆ ਲੋਹਾ ਖਵਾਇਆ ਨੂੰ ਹਾਂਜੀ ਓਕੇ ਠੀਕ ਆਨੇ ਦਾ ਲੋਕ ਪੱਤਣਾ ਮਾਜ ਨੂੰ ਦੋ ਦਿਨ ਖਵਾਉਂਦੇ ਰਿਹਾ ਡਾਕਟਰ ਵੀ ਆਉਂਦਾ ਰਿਹਾ ਦਵਾਈ ਵੀ ਚੱਲਦੀ ਰਹੀ ਉਹਦੀ ਠੀਕ ਆ ਮਾੜੀ ਠੀਕ ਇਹਦੇ ਤੇ ਉਹਦੀ ਰਿਕਾਰਡਿੰਗ ਹੈਗੀ ਆ ਪੰਗੋਲ ਅੱਛਾ ਜੀ ਕਿਤਨਾਂ ਪਾਇਆ ਲੋਹਾ ਕਿਤਨਾਂ ਪਾਇਆਗਾ ਹਾਂਜੀ ਪੁਰਾ ਖਵਾਇਆ ਨੂੰ ਕਿੰਨੇ ਦਿਨ ਹੋ ਗਏ ਜਦੋਂ ਗਿਆ ਉਹਨਾਂ ਦੋ ਦਿਨ ਇੱਕ ਦੋ ਜਾਂ ਤਿੰਨ ਦਿਨ ਵਿੱਚ ਵਿੱਚ ਸਰਪਾ ਤੋਂ ਪਹਿਲਾਂ ਇੱਕ ਦੋ ਦਿਨ 10 ਤਰੀਕ ਨੂੰ ਇੱਕ ਦੋ ਦਿਨ ਪਹਿਲਾਂ ਠੀਕ ਲੁਆ ਕੇ ਆਇਆ ਤੇ ਹੋਰ ਵੀ ਹੋਰ ਕੋਈ ਗਲਤ ਕੰਮ ਕੀਤਾ ਹੋਏ ਨੇ ਬੱਚੇ ਨੇ ਹੋਰ ਇਹਦੇ ਪੋਹੇ ਰਕਾਵੜੀਆਂ ਭਾਜੀ ਆਪਣੇ ਕੋਲ ਕੀ ਰੋਟੀ ਨਹੀਂ ਖਾਂਦਾ ਤਾ ਤਰੀਕਾ ਆਉਂਦਾ ਬੈਠਣਗੇ ਵੱਡ ਜੂਗਾ ਮੇਰੇ ਚਾਰ ਬੱਚੇ ਆ ਮੈਂ ਸਮਝੂਗਾ ਤਿੰਨ ਹੀ ਆ ਮੈਂ ਤੈਨੂੰ ਵੱਡ ਦੇਣਾ ਹੀ ਤੁਹਾਨੂੰ ਕਿਹਦਾ ਪਿਓ ਕਿਉਂ ਅੱਦਾਂ ਦੀ ਗੱਲ ਕਰਾਈ ਰੋਟੀ ਨਹੀਂ ਖਾਂਦਾ ਗੱਲ ਕਰ ਲੈਣਾ ਅੱਛਾ ਇਹ ਬਤਨ ਸਾਹਿਬ ਕੰਤਾ ਦੀ ਫਟੋਫੋਏ ਜਾਂ ਕਿ ਮਤਲਬ ਕਿ ਬੱਚੇ ਨੇ ਗਲਤੀਆਂ ਕੀਤੀਆਂ ਸੀ ਬੱਚੇ ਨੇ ਮਾਚ ਨੂੰ ਘੁਆ ਪਾਇਆ ਕੁੱਤੇ ਨੂੰ ਆਪਣੇ ਫੱਟੜਾ ਇਹਦਾ ਕਰਕੇ ਮਤਲਬ ਇਹਨੂੰ ਮਾਰਿਆ ਭਾਜੀ ਇਹਨੂੰ ਲੈ ਸੰਡੇ ਸਾਰਾ ਕੁ ਮਿਲਦਾ ਰਿਹਾ ਨੂੰ ਮਾਰਿਆ ਕਿੰਨਾ ਕੁ ਦੇ ਦੋ ਚਾਰ ਜਿਹੜਾ ਬੱਚੇ ਨੇ ਕਿੰਨਾ ਕੁ ਕਰੀ ਗਰਫਟ ਮੱਲ ਵੀ ਦੰਦ ਥਲੇ ਪੈਰ ਦੇ ਵਾਸਤੇ ਦੰਦ ਕਿਹੜੇ ਬੱਚੇ ਆ ਬੰਦਾ ਨੂੰ ਤਰ ਲੱਗੀ ਜਣਾ ਪੈਰ ਦੇ ਉਹ ਕਿਤੇ ਜੋਕੇ ਬਣਾਉਂਦੇ ਆ ਤੇ ਚੱਲ ਪੁਆ ਹੈਗਾ ਵਾ ਸੇੜਦਾ ਵਾ ਕਹਾਂ ਤੋੜੇ-ਬੋੜੇ ਪੰਪ ਦਿੱਤੇ ਨੇ ਉਹ ਪੈਸੇ ਲੈ ਲਈ ਸਿੱਧੀ ਗੱਲ ਜਿਹੜੀ ਮੇਰੇ ਕਿਹੜਾ ਪਿਓ ਆ ਬੱਚੇ ਨੂੰ ਪੈਸੇ ਲੈਣ ਦੀ ਖਾਤਰ ਇੰਨਾ ਜ਼ਿਆਦਾ ਕਰੂਗਾ ਤੁਹਾਨੂੰ ਮੈਂ 10 ਲੱਖ ਰੁਪਏ ਮਿਲ ਗਏ ਸਨ ਮੇਰੀ ਗੱਲ ਪਿਓ ਦਾ ਸੋਹਣਾ ਜਿਹਾ ਵਿਚਾਰ ਹੈ ਨੋ ਮੇਰੀ ਗੱਲ 10 ਲੱਖ ਰੁਪਏ ਮੇਰੇ ਕੋਲ ਅੱਜ ਹੈਗੇ ਆ ਉਹ ਮੈਂ ਤੁਹਾਨੂੰ ਦਿਨਾ ਤੁਸੀਂ ਆਪਣੇ ਬੱਚੇ ਤੋਂ ਇੰਨਾ ਪੂਰਾ ਕੁੱਟੋਗੇ ਪਾ ਜੀ ਮੈਂ ਕਹਾਂ ਵੀ ਇਹ ਜਿਹੜਾ ਪੋਨੇ ਇਹਨਾਂ ਨੂੰ 3-4 ਭਰਾਵਾ ਚੋਂ ਨੂੰ ਕੰਮ ਚ ਲਿਆ ਜਿਹੜਾ ਆਪਣਾ ਖੂਨ ਆਪਾਂ ਹੋ ਰਿਹਾ ਇਹ ਜਿਹੜੇ ਤੁਹਾਨੂੰ ਪਈਏ ਆ ਤੁਹਾਨੂੰ ਪਤਾ ਵੀ ਆ ਮੈਂ ਤਾਂ ਸਹਿਮਤ ਆ ਵੀ ਆ ਪਰ ਬੱਚੇ ਨਾਲ ਨਾ ਮੇਰੇ ਇੰਨਾ ਬੱਚੇ ਨਾਲ ਇੰਨਾ ਜਿਆਦਾ ਬੱਚੇ ਨਾਲ ਰਾਖਾਵਾ ਉਹ ਵਿਹਾਰ ਕਰਨਾ ਕੀ ਵਧੀਆ ਗੱਲ ਆ ਇਹ ਉਹ ਵੀ ਆਪਾਂ ਇੱਕ ਇੰਨੇ ਕਿਉਂਕਿ 800 ਤੇ ਲੋਕਾਂ ਨੇ ਸੀਧ ਲੈਣੀ ਆ ਪਿਆ 25 ਪਲੇਅਰ ਆ ਜੇ ਇਨਾ ਵਰਗੇ ਅਸੀਂ ਬਾੜਨਾ ਵੇ ਸਾਰੇ ਆਈਡਲ ਆ ਪਰ ਜੇ ਆਈਡਲ ਵੀ ਆਪਣੇ ਇੰਨੇ ਗਲਤ ਕੰਮ ਕਰਨਗੇ ਤੇ ਕੀ ਕਰਨੇ ਕਰੂਗਾ ਆਪਣਾ ਯੂਸ ਕੀ ਕਰੂਗਾ ਕਾਜੀ ਮੈਡੀਕਲ ਮੰਨਦਾ ਵਸਹੀ ਆ ਠੀਕ ਆ ਪਰ ਆਪਦੇ ਬੱਚੇ ਨਾਲ ਜਿਆਦਾ ਇਹਦਾ ਦਿੱਤਾ ਉਹਨੂੰ ਪੁੱਛੂਗਾ ਰੇਸ ਛੰਡੇ ਦੇ ਮਾਈ ਤੋਂ ਉਹਦੋਂ ਪੁੱਛ ਕੇ ਜਾਣਾ ਜਾਨ ਲਗਾ ਕਿ ਹਨ ਆਪਣੀ ਲੈ ਕੇ ਆਏ ਕਿ ਆਪਣੇ ਪੈਸੇ ਰੋਈਦਾ ਕੋਤਦਾ ਨਹੀਂ ਨਹੀਂ ਦੱਸਦੇ ਕਈ ਨਾ ਇੰਨਾ ਘਟਿਆ ਨਹੀਂ ਕਿ ਮੈਂ ਆਖੀ ਜਾਂਦੇ ਕਿੰਗਾ ਭੜਾ ਕਰਾਂਗੇ ਇੱਥੋਂ ਜਾਵਾ ਪੂਰੇ ਆਰਾਮ ਨਾਲ ਗਿਆ ਵਖਾਂ ਦਾ ਕਿੰਦਾ ਜਾਵਾ ਬੱਚੇ ਦੇ ਸਾਰੇ ਬੱਚੇ ਦਾ ਹੋਊਗਾ ਨਾ ਮੈਡੀਕਲ ਸਾਰਾ ਹੋਊਗਾ ਉਹ ਤੇ ਪਤਾ ਲੱਗ ਜਾਂਦਾ ਕਿ ਬੱਚੇ ਨੂੰ ਕੀ ਕੀ ਨਹੀਂ ਮਤਲਬ ਕਿੰਨਾ ਪ੍ਰਾਣੀ ਕੁੱਟ ਪਈ ਆ ਕੀ ਕੀ ਗੱਲ ਹੋ ਜਾਂ ਉਹ ਤੇ ਮੈਡੀਕਲ ਤੇ ਸਭ ਕੁਝ ਆ ਜਾਂਦਾ ਠੀਕ ਠੀਕ ਆ ਹਾਂ ਚਲੋ ਕੋਈ ਗੱਲਾਂ ਅੱਗੇ ਦੇ ਮਿਲਦੇ ਹਾਂ ਠੀਕ ਵੇਖ ਲਓ ਸੰਜੀਪ ਵੀ ਕਹਿੰਦਾ ਵੀ ਇੰਨਾ ਮੈਂ ਕੁੱਟਿਆ ਨਹੀਂ ਆ ਮੰਨਦਾ ਵਾ ਕਿ ਮੈਂ ਕੁੱਟਿਆ ਵਾ ਪਰ ਕਹਿੰਦਾ ਇੰਨਾ ਕੁੱਟਿਆ ਨਹੀਂ ਆ ਯਾਰ ਉਹਦਾ ਪਿਛਾੜ ਆ ਦਿੱਤਾ ਸਾਰਾ ਉਹਦਾ ਵਿਚਾਰੀ ਦੀ ਬੈਗ ਸਾਰੀ ਡਾ ਦਿੱਤੀ ਤੇ ਇਹ ਕਹਿੰਦਾ ਇੰਨਾ ਕੁੱਟਿਆ ਨਹੀਂ ਆ ਉਲਟਾ ਇਹਨਾਂ ਤੇ ਲਾ ਰਿਹਾ ਬਲੇਮ ਲਾ ਰਿਹਾ ਇਹਨਾਂ ਦੇ ਉੱਤੇ ਚਲੋ ਅੱਜ ਕੱਲ੍ਹ ਤੋਂ ਮੱਝਾ ਗੁਲੀਆਂ ਛੜ ਦੇਣੀਆਂ ਖਾਂਤ ਹਾਂ ਚਲੋ ਅੱਜ ਪੱਠੇ ਛਾ ਕੇ ਛੜ ਦਿੰਦੇ ਆ ਭਾਜੀ ਕੈਮਰੇ ਵੀ ਲੱਗੇ ਸਾਨੂੰ ਦਿਖਾ ਦੇ ਮੇਰੇ ਭਰਾ ਨੇ ਲੋਹਾ ਖਵਾਇਆ ਜਿਵਾਸਾ ਤੇ ਇਹਨਾਂ ਨੇ ਕੰਮ ਲੱਗੇ ਆਹ ਚਾਰ ਬੱਚੇ ਆਹੇ ਚਾਰੋਂ ਬੱਚੇ ਦੇ ਸੌ ਇਤਨਾ ਫੜ ਕੇ ਨਾ ਅੱਜ ਗੁਰਬਾਰੇ ਸੌ ਕਾਜੂਗਾ ਕਿ ਜੋ ਸਾਡਾ ਮੁੰਡਾ ਕਦੇ ਲੋਹਾ ਖਵਾਇਆ ਆ ਇੱਥੇ ਤੱਕ ਯਾਰ ਮੱਝ ਨੂੰ ਲੋਹਾ ਖਵਾ ਦਿੱਤਾ ਵੀਰੇ 9 ਸਾਲ ਦੇ ਬੱਚੇ ਨੂੰ ਕਿਸੇ ਬੱਚੇ ਨੇ ਮੱਝ ਨੂੰ 9 ਸਾਲ ਦੇ ਕਿਸੇ ਬੱਚੇ ਨੇ ਮੱਝ ਨੂੰ ਲੋਹਾ ਖਵਾ ਦਿੱਤਾ ਵਾ ਮਨ ਕੇ ਚੱਲੋ ਉਹ ਬੱਚਾ ਵਾ ਹਨਾ ਕੀ ਆਪਾਂ ਉਹਨੂੰ ਕੁੱਟ-ਕੁੱਟ ਕੇ ਉਹਦਾ ਮਤਲਬ ਇੰਨਾ ਕੁੱਟ ਦੇਣਾ ਕਿ ਉਹ ਹਸਪਤਾਲ ਦੇ ਵਿੱਚ ਵਿਚਾਰਾ ਮਰਨ ਕਿਨਾਰੇ ਪਿਆ ਹੋਵੇ ਮੰਨ ਕੇ ਚੱਲੋ ਮੈਂ ਮੰਨਦਾ ਵਾਂ ਹੋ ਸਕਦਾ ਲੋਹਾ ਖਵਾ ਦਿੱਤਾ ਉਹ ਮੱਝ ਨੂੰ ਹਨਾ ਪਰ ਉਸ ਬੱਚੇ ਨੂੰ ਇੰਨਾ ਜ਼ਿਆਦਾ ਕੁੱਟਿਆ ਕਿ ਬੱਚਾ ਇੱਥੇ ਐਡਮਿਟ ਆ ਬਿਉਸ਼ੀਰੀ ਹਾਲਤ ਵਿੱਚ ਪਿਆ ਹਾਂਜੀ ਇੰਨਾ ਦੇਖ ਕਿੰਨਾ ਕੁੱਟਿਆ ਇਹਦਾ ਦਿਖਾਵਾ ਇਧਰ ਦੇ ਤੈਨੂੰ ਦਿਖਾਉਂਦਾ ਕੁੱਟਿਆ ਤਾਂ ਦਿਖਣਾ ਇੰਨਾ ਜ਼ਿਆਦਾ ਕੁੱਟਿਆ ਕਿ ਬੱਚਾ 3 ਦਿਨ ਹੋ ਗਿਆ ਕੱਲਾ ਕੁੱਟਿਆ ਨਹੀਂ ਆ ਬੱਚੇ ਨੂੰ ਗੋਆ ਖਵਾਇਆ ਜਾ ਰਿਹਾ ਠੀਕ ਹੈ ਜੀ ਤੇ ਬੱਚੇ ਦੇ ਉੱਪਰ ਕੀ ਉਹਨਾਂ ਦੇ ਹੁੰਦੇ ਆ ਸੰਗਲਾਂ ਨਾਲ ਉਹਨੂੰ ਕੁੱਟਮਾਰ ਕੀਤੀ ਜਾ ਰਹੀ ਉਹਦੀ ਇਹਨਾਂ ਦੀ ਘਰ ਦੀ ਨੇ ਹੂੰ ਇਹਦੇ ਦੇਖ ਆ ਬੱਚੇ ਨੂੰ ਹਲਾਤੀ ਕਹਿੰਦਾ ਕਿ ਇੰਨਾ ਨਹੀਂ ਮੈਂ ਕੁੱਟਿਆ ਥੋੜਾ ਹੀ ਕੁੱਟਿਆ ਇਹਦੇ ਦੇਖ ਜਲਾਦ ਨੇ ਕੁੱਟਿਆ ਹੁੰਦਾ ਜਿਵੇਂ ਹਨਾ ਜਿਵੇਂ ਕੀ ਆਉਂਦੇ ਨੇ ਵੀ ਕੜਾਹੀ 'ਚ ਥਲਿਆ ਹੁੰਦਾ ਇਹਨੂੰ ਇਹ ਤਾਂ ਜਿੱਦਾਂ ਇਹਨੂੰ ਜਿੱਦਾਂ ਬਣੇ ਕੀ ਚੀਜ਼ ਇਹਨਾਂ ਨੂੰ ਪਿੱਛੂ ਪਾਜ ਉੱਤੇ ਚੀਜ਼ਾਂ ਪਾਈਆਂ ਛਾੜਿਆ ਹੁੰਦਾ ਜਿਵੇਂ ਹਨਾ ਪ੍ਰੈਸ ਲਾ ਲਾ ਹਾਂਜੀ ਕੀ ਕਰਨੋ ਤੈਨੂੰ ਮਾਰਿਆ ਆਖਿਰ ਉਹਨੇ ਅੰਨਾ ਮਾਰਿਆ ਮਾਇਆ ਬਾਲ ਨਾਲ ਕਾਰੀ ਸੀ ਬਾਲ ਨਾਲ ਕਹੀ ਤਾਂ ਕਰਕੇ ਮਾਰਿਆ ਹਾਂਜੀ ਅੱਛਾ ਕਿੰਨਾ ਕੁੱਟਿਆ ਤੈਨੂੰ ਵਾਵਾ ਕੁੱਟਿਆ ਜ਼ਰਾਦ ਨੂੰ ਸੰਕਲਪ ਆਪ ਆਕੇ ਕੁੱਟਿਆ ਇਹ ਤੇ ਬੱਚਾ ਛੋਟਾ ਦੋ ਨੌ ਸਾਲ ਦਾ ਲੋਈ ਕੁਲੋਵੀ ਕੁਆਇ ਆਇ ਫਲਾਤ ਦੇਖਿਓ ਨੇ ਇਹਦੇ ਬੱਚੇ ਨੇ देखो ਦੇਖੋ ਲਾ ਇਹ ਦੇਖੋ ਆਉੱਚ ਤੇ ਚਿੰਤਾ ਬਖਾਇਆ ਨਹੀਂ ਮੈਂ ਇੱਥੇ ਵਿਖਿਓ ਨੂੰ ਆ इधर ਪਈ ਪਈ ਇਧਰ ਆ ਇਧਰ ਇਹ ਕਿੰਨੇ ਦਿਨ ਕੁੱਟੇ ਦਿਨੋਂ ਨਾ 9 ਸਾਲ ਦਾ ਸਾਰਾ ਬੱਚਾ ਵਾ ਤੇ ਮੈਂ ਸੰਗਤ ਜੀ ਪ੍ਰਸ਼ਾਸਨ ਅੱਗੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਬੱਚੇ ਨੂੰ ਇਨਸਾਫ ਦਵਾਇਆ ਜਾਵੇ ਉਹਦੇ ਬਾਪ ਨੂੰ ਇਨਸਾਫ ਦਵਾਇਆ ਜਾਵੇ ਕਿਉਂਕਿ ਆਪਾਂ ਚਲੋ ਉੱਚੀ ਨੀਚ ਰੱਖ ਸਕਦੇ ਹਾਂ ਵੱਡਿਆਂ ਨਾਲ ਉੱਚੀ ਨੀਚ ਰੱਖ ਸਕਦੇ ਹਾਂ 9 ਸਾਲ ਦੇ ਬੱਚੇ ਨਾਲ ਕੀ ਗਾਇਰ ਆਪਣਾ ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜੀ ਉਸਨੇ ਕਰਤੂਤ ਕੀਤੀ ਆ ਉਹਦੀ ਉਹਨੂੰ ਸਜ਼ਾ ਮਿਲ ਸਕੇ ਤੇ ਪ੍ਰਸ਼ਾਸਨ ਅਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਡੀਐਸਪੀ ਤਰਨਤਾਰ ਸਾਹਿਬ ਐਸਐਸਪੀ ਤਰਨਤਾਰ ਸਾਹਿਬ ਭਗਵੰਤ ਮਾਨ ਸਾਹਿਬ ਜੀ ਨੂੰ ਬੇਨਤੀ ਕਰਦਾ ਮੈਂ ਕਿ ਇੱਕ ਬੱਚੇ ਤੇ ਤਸ਼ੱਦਦ ਹੋਇਆ ਵਾ ਠੀਕ ਹੈ ਜੀ ਆ ਜਿਹੜੇ ਬਾਲ ਆ ਬਾਲ ਵਿਭਾਗ ਵਾਲੇ ਹੁੰਦੇ ਆ ਉਹਨਾਂ ਨੂੰ ਮੈਂ ਬੇਨਤੀ ਕਰਦਾ ਵਾਂ ਕਿ ਕੇਸ ਨੂੰ ਆਪਣੇ ਹੱਥ ਲੈ ਕੇ ਵੱਧ ਤੋਂ ਮਨਨਾਂ ਨੂੰ ਬੇਨਤੀ ਕਰਦਾ ਵਾਂ ਕਿ ਕੇਸ ਨੂੰ ਆਪਣੇ ਹੱਥ ਲੈ ਕੇ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਪੂਰੀ ਸ਼ਾਨਦਿਨ ਕੀਤੀ ਜਾਵੇ ਕੇਸ ਦੀ ਤੇ ਜਿਹੜਾ ਵੀ ਦੋਸ਼ੀ ਪਾਇਆ ਜਾਂਦਾ ਵਾ ਤੇ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵੈਗਜਿਕਾ ਖਾਨ ਸਾਹਿਬ ਵੈਗਜਿਕੀ